ਲੈ ਸਾਰਾ ਦਿਨ ਕੰਮ ਹੀ ਨਹੀਂ ਲੋਟ ਆਉਂਦੇ। ਹੁਣ 2 ਮਿੰਟ ਬੈਠੀ ਆ, ਉਦੋਂ ਨੂੰ ਚਾਹ ਟਾਈਮ ਦਾ ਹੋ ਜਾਊਗਾ। ਚੱਲ ਨਿਬੇੜ ਹੀ ਦਊਂ ਅੱਜ ਤਾਂ ਕੱਪੜੇ, ਗਰਮੀ ਜਿਹੇ ਵਾਲੇ ਸੂਟ ਆ। ਮਾਸੀ ਕਹਿੰਦੀ ਸੀ ਮੈਨੂੰ ਟਾਈਮ ਨਾਲ ਪਹੁੰਚਾ ਦੀ ਕੱਪੜੇ। ਹੁਣ ਉਹਨੂੰ ਕੀ ਦੱਸਾਂ ਭਾਈ, ਮੇਰੇ ਕੋਲ ਤਾਂ ਟਾਈਮ ਹੀ ਨਹੀਂ ਲੱਗਦਾ। ਚੱਲ ਅੱਗੇ ਮਾੜਾ ਮੋਟਾ ਉਹ ਕੁੜੀ ਜੀ ਨੂੰ ਕਹਿ ਕੂ ਕੇ ਕਰਾ ਲੈਂਦੀ ਸੀ ਕੰਮ, ਤੇ ਹੁਣ ਜਿੱਦਣ ਦੀ ਉਹ ਵਿਆਹੀ ਆ, ਹੋ ਤਾਂ ਮੈਨੂੰ ਔਖਾ ਹੀ ਗਿਆ। ਲੈ ਆ ਗਈ।
ਕੀ ਕਰੀ ਜਾਨੀ ਐ?
ਕੁਛ ਨਹੀਂ, ਮੈਂ ਤਾਂ ਨਾ ਆਹ ਸੂਟ ਜੇ ਦੇਣੇ ਸੀਗੇ ਉਧਰ ਮਾਸੀ ਕੇ, ਤੇ ਤਰਪਾਈ ਕਰਕੇ ਰੱਖਦੀ ਸੀ। ਮੈਂ ਕਿਹਾ ਤਰਪਾਈ ਕਰਕੇ ਰੱਖਦਾ, ਫਿਰ ਮੁੜ ਕੇ ਮਾਸੀ ਕਹਿੰਦੀ ਸੀ ਵੀ ਸਾਨੂੰ ਚਾਹੀਦੇ ਆ ਜਲਦੀ ਆ, ਅਸੀਂ ਜਾਣਾਗਾ।
ਚਾਹ ਨਹੀਂ ਬਣਾਈ?
ਓਹੋ, ਸਾਰਾ ਦਿਨ ਚਾਹ ਚਾਹ। ਮੈਂ ਤਾਂ ਅੱਜ ਪਹਿਲਾਂ ਸੋਚੀ ਜਾਂਦੀ ਸੀ, ਮੈਂ ਕਿਹਾ ਚੱਲ ਜੇ 10 ਮਿੰਟ ਲੇਟ ਆ ਜਾਣ ਨਾ ਤਾਂ ਉਹਨੂੰ ਮੇਰੀ ਤਰਪਾਈ ਹੋ ਜੂ। ਮੈਂ ਕਿਹਾ ਜੇ ਚਾਹ ਨੂੰ ਆ ਗਏ ਤੇ ਮੇਰਾ ਕੰਮ ਛਡਾ ਦੇਣਗੇ। ਮਾੜੀ ਮੋਟੀ ਰੋਟੀ ਪਾਣੀ ਦਾ ਟਾਈਮ ਨਾ ਖਾ ਲਿਆ ਕਰੋ, ਚਾਹ ਦੀ ਜ਼ਰੂਰੀ ਹੋ ਜਾਂਦੀ ਆ ਤੁਹਾਨੂੰ ਤਾਂ।
ਉਹ ਚਾਹ ਬਣਾ ਲਾ, ਰੋਟੀ ਨੂੰ ਤੜਕੇ ਤੜਕੇ ਕਿਹੜਾ ਜੀ ਕਰਦਾ ਹੈ।
ਚੱਲ ਕੋਈ ਨਾ, ਚਾਹ ਤਾਂ ਮੈਂ ਬਣਾ ਲੈਣੀ ਆ।
ਇੱਕ ਊਂ ਦਿਮਾਗ ਹਿੱਲਿਆ ਪਿਆ।
ਕਿਉਂ, ਤੁਹਾਡਾ ਕਾਹਦੇ ਨਾਲ ਦਿਮਾਗ ਹਿੱਲ ਗਿਆ? ਇਹ ਜਿਹਾ ਕੀ ਹੋ ਗਿਆ ਤੁਹਾਨੂੰ?
ਉਹ ਕੁੜੀ ਜੀ ਜਿੱਦਾਂ ਦੀ ਵਿਆਹੀ ਹੈ, ਨਾ ਤਾਂ ਉਹ ਫੋਨ ਕਰਦੀ ਹੈ, ਨਾ ਤੂੰ ਗੱਲ ਕਰਾਉਣੀ ਹੈ ਤੇਰੇ ਕੋਲੇ। ਮੈਨੂੰ ਤਾਂ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਫੋਨ ਆ ਜਾਂਦਾ। ਮੈਂ ਤਾਂ ਅੱਜ ਜਾਨਾ, ਉਹਨੂੰ ਲੈ ਕੇ ਆਉਣਾ।
ਓਹੋ, ਦਿਮਾਗ ਹਿਲਾਈ ਬੈਠੇ ਇੱਕ ਕੁੜੀ ਪਿੱਛੇ। ਮੈਂ ਕਿਹਾ ਕਿਤੇ ਕੋਈ ਕੰਮ ਦਾ ਬੋਝ ਹੈਗਾ। ਤੁਹਾਡਾ ਵੀ ਜਮਾ ਸਰਿਆ ਪਿਆ। ਕੁੜੀ ਫੋਨ ਕਿਉਂ ਨਹੀਂ ਕਰਦੀ? ਰੋਜ਼ ਤਾਂ ਮੇਰੀਆਂ ਗੱਲਾਂ ਹੁੰਦੀਆਂ, ਠੀਕ ਠਾਕ ਆ, ਵਧੀਆ ਹੈਗਾ, ਆਪਦੇ ਘਰੇ ਐਸ ਕਰਦੀ ਆ, ਉਹਨੂੰ ਕੀ ਹੋਇਆ?
ਮੰਨ ਲਿਆ ਮੈਂ ਤੇਰੇ ਨਾਲ ਗੱਲਾਂ ਹੁੰਦੀਆਂ। ਵਿਆਹੀ ਨੂੰ ਉਹਨੂੰ 10-15 ਦਿਨ ਹੋ ਗਏ ਅੱਜ, ਮੈਨੂੰ ਉਹਨੇ ਇੱਕ ਵਾਰੀ ਫੋਨ ਵੀ ਨਹੀਂ ਕਰਿਆ।
ਫਿਰ ਭਾਈ ਹੁਣ ਮੈਂ ਕੀ ਕਰ ਸਕਦੀ ਆ ਜੇ ਨਹੀਂ ਫੋਨ ਕਰਿਆ? ਉਹ ਤਾਂ ਉਹਦੇ ਸਾਰੇ ਆ, ਮੈਨੂੰ ਤਾਂ ਫੋਨ ਲਾ ਲੈਂਦੀ ਆ। ਉਹਨੂੰ ਕਿਹੜਾ ਪਤਾ ਨਹੀਂ ਹੈਗਾ ਵੀ ਮੇਰਾ ਭਰਾ ਇੰਨਾ ਪਿਆਰ ਕਰਦਾ ਸੀ ਵੀ ਮੈਂ ਉਹਨੂੰ ਫੋਨ ਲਾ ਕੇ ਗੱਲ ਕਰਨ। ਹੁਣ ਨਹੀਂ ਅਗਲੀ ਦਾ ਜੀ ਕਰਦਾ, ਨਹੀਂ ਫੋਨ ਲਾਉਂਦੀ। ਹੁਣ ਧੱਕੇ ਨਾਲ ਥੋੜੀ ਤੁਸੀਂ ਫੋਨ ਲਵਾਉਣਾ।
ਚੱਲ ਮੈਂ ਤਾਂ ਅੱਜ ਜਾ ਕੇ ਆਉਣਾ, ਲੈ ਕੇ ਆਉਂਗਾ 2 ਦਿਨ।
ਲੈ ਆ ਭਾਈ, ਮੈਂ ਤਾਂ ਐ ਕਹਿੰਦੀ ਸੀ ਵਾਢੀ ਦਾ ਟਾਈਮ ਆ, ਹੁਣ ਤੁਸੀਂ ਲੈਣ ਤੁਰ ਜਾਓਗੇ। ਪਹਿਲਾਂ ਫੋਨ ਤਾਂ ਲਾ ਕੇ ਆਪਾਂ ਪੁੱਛ ਹੀ ਲਈਏ ਵੀ ਭਾਈ ਤੈਨੂੰ ਲੈ ਜਾਈਏ ਜਾਂ ਨਾ ਲੈ ਜਾਈਏ।
ਮੈਂ ਫੋਨ ਲਾਉਣਾ ਹੁੰਦਾ ਤਾਂ ਉਹਨੇ ਕਿੱਦਾਂ ਦੀ ਲਾ ਲੈਂਦੀ। ਮੈਂ ਜਾ ਕੇ ਗੱਲਬਾਤ ਤਾਂ ਪਤਾ ਕਰਾਂ ਵੀ ਕੀ ਗੱਲ ਹੈ, ਕਾਹਤੋਂ ਫੋਨ ਨਹੀਂ ਲਾਉਂਦੀ, ਕੀ ਚੱਕਰ ਹੈ। ਨਾਲੇ ਉਹ ਜੇ ਵਾਢੀ ਦਾ ਟਾਈਮ ਆ ਤਾਂ ਉਹਨਾਂ ਨੂੰ ਕਹਿ ਦਾਂਗੇ ਭਾਈ 2 ਦਿਨ ਹੀ ਤੋਰ ਦੋ, 2 ਦਿਨ ਤਾਂ ਲੈ ਆਵਾਂਗੇ।
ਹਟਦੇ ਨਹੀਂ ਮੈਨੂੰ ਲੱਗਦਾ ਹਨਾ, ਲਿਆ ਕੇ ਛੱਡੋਗੇ ਕੁੜੀ ਨੂੰ ਤਾਂ ਇੱਥੇ। ਹੁਣ ਤੱਕ ਐਡੀ ਹੋ ਗਈ ਆ, ਇੱਥੋਂ ਹੀ ਹੋ ਗਈ ਆ ਉਹ ਵਿਆਹ ਕੇ।
ਉਹ ਪਰ ਹੁਣ ਕਿਹੜਾ ਉਹਨੇ ਸਦਾ ਰਹਿਣਾ ਹੈ, ਇੱਕ ਦੋ ਦਿਨ ਹੀ ਆਉਣਾ ਹੈ।
ਚੱਲ ਭਾਈ ਤੁਹਾਡੀ ਮਰਜ਼ੀ ਆ, ਮੈਂ ਤਾਂ ਕੁਛ ਨਹੀਂ ਕਹਿ ਸਕਦੀ, ਜਿਵੇਂ ਤੁਹਾਡਾ ਠੀਕ ਲੱਗਦਾ ਕਰ ਲਓ। ਚੱਲ ਮੈਂ ਘੁੱਟ ਚਾਹ ਬਣਾ ਦਿੰਨੀ ਆ ਤੇ ਤੁਸੀਂ ਲੈ ਆਓ।
ਜਾਂ ਚਾਹ ਬਣਾ ਕੇ ਲਿਆ।
ਬਾਹਲਾ ਐਵੇਂ ਜ਼ੋਰ ਜਿਹਾ ਨਾ ਪਾਇਓ ਉਹਨਾਂ ਨੂੰ ਕਹਿਣ ਨੂੰ ਵੀ ਭਾਈ ਤੋਰ ਦੋ ਤੋਰ ਦੋ। ਜੇ ਤਾਂ ਉਹ ਰਾਜੀ ਹੋਣਗੇ ਫੇਰ ਲੈ ਕੇ ਆਇਓ। ਮੁੜ ਕੇ ਅਗਲੇ ਨੇ ਸਾਰੀ ਉਮਰ ਉੱਥੇ ਕੱਢਣੀ ਹੈਗੀ, ਮੁੜ ਕੇ ਫਿਰ ਸੱਸਾਂ ਮਿਹਣੇ ਦੇਣ ਲੱਗ ਜਾਂਦੀਆਂ ਨੇ।
ਤੂੰ ਪਾਗਲ ਸਮਝਦੀ ਐ?
ਓਹੋ, ਮੈਂ ਥੋੜੀ ਕਹਿੰਨੀ ਆ, ਮੈਂ ਤਾਂ ਊਂ ਸਮਝਾਉਂਦੀ ਆ ਵੀ ਕਈ ਵਾਰ ਚੱਲ ਤੁਹਾਨੂੰ ਆਏ ਹੁੰਦਾ ਵੀ ਮੈਂ ਆਪਦੀ ਭੈਣ ਨੂੰ ਲੈ ਜਾਂ, ਬੁੜੀਆਂ ਦੀ ਗੱਲ ਹੋਰ ਹੁੰਦੀ ਆ।
ਸਾਰਿਆਂ ਨੂੰ ਮੈਂ ਪੁੱਛ ਕੇ ਹੀ ਲੈ ਕੇ ਆਉਂਗਾ ਵੀ ਭਾਈ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ, 2 ਦਿਨ ਲੈ ਜਾਈਏ ਅਸੀਂ।
ਠੀਕ ਆ। ਆਹੋ, ਚੱਲ ਕੋਈ ਨਾ, ਬਾਹਲੇ ਦਿਨ ਨਾ ਉਹ ਕਰਿਓ ਤੇ ਲੈ ਆਇਓ। ਕੋਈ ਨਾ, ਮੈਂ ਚਾਹ ਬਣਾ ਕੇ ਦਿੰਨੀ ਆ।
ਚੱਲ ਤੂੰ ਚਾਹ ਬਣਾ ਕੇ ਰੱਖ ਫਿਰ ਮੈਂ।
ਲਿਆਉਣੀ ਆ ਲਿਆਉਣੀ ਆ, ਬਸ ਮਾੜਾ ਜਿਹਾ ਰਹਿ ਗਿਆ ਸੀ, ਮੈਂ ਨਿਬੇੜਦਾ, ਬਣਾਉਣੀ ਆ ਚਾਹ।
ਹੁਣ ਤਾਂ ਐਂ ਸੀ ਜਦੋਂ ਕੁੜੀ ਕੋਲੇ ਜਾਣਾ ਸੀ ਘੁੱਟ ਉੱਥੇ ਹੀ ਪੀ ਲੈਂਦੇ ਚਾਹ।
ਅੱਛਾ, ਜੇ ਕੁੜੀ ਕੋਲੇ ਜਾਣਾ ਹੁਣ ਚਾਹ ਉੱਥੇ ਹੀ ਪੀ ਲਈ।
ਚੱਲ ਚੰਗਾ, ਮੈਂ ਤਾਂ ਮਜ਼ਾਕ ਕਰਦੀ ਸੀ।
ਕਿੰਨੀ ਦੂਰ ਆ ਤੈਨੂੰ ਪਤਾ?
ਚੱਲ ਕੋਈ ਨਾ, ਐਵੇਂ ਗੁੱਸਾ ਨਾ ਕਰਿਓ, ਲਿਆਉਣੀ ਆ ਮੈਂ ਚਾਹ।
ਇਹਦੇ ਵਾਲੀ ਵੀ ਹੱਦ ਹੀ ਹੋਈ ਪਈ ਹੈ। ਨਾ ਤਾਂ ਫੋਨ ਤੇ ਗੱਲ ਕਰਾਉਂਦੀ, ਅੱਗੋਂ ਆਖੂਗੀ ਉਹਨਾਂ ਨੂੰ ਪੁੱਛ ਕੇ ਲਿਆਇਓ, ਵਾਢੀ ਦਾ ਟਾਈਮ ਹੈ। ਵੀ ਮੈਂ ਐਡਾ ਥੋੜ੍ਹੀ ਪਾਗਲ ਹਾਂ, ਮੈਂ ਪੁੱਛ ਕੇ ਲਿਆਉਂਗਾ ਸਾਰਿਆਂ ਨੂੰ।
ਚਲੋ ਜਲਦੀ ਜਲਦੀ ਕੰਮ ਨਿਬੇੜ ਲਈਏ, ਫਿਰ ਉਸ ਤੋਂ ਬਾਅਦ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜ ਕੇ ਫਿਰ ਉਸ ਤੋਂ ਬਾਅਦ ਚਲੋ ਝਾੜੂ ਝੂੜੂ ਲਾ ਕੇ ਵਿਹਲੇ ਹੋ ਕੇ ਪੈ ਜਾਂਗੇ। ਝਾੜੂ ਲਾ ਲਾਂ ਪਹਿਲਾਂ ਮੈਂ ਬਾਹਰ ਹੀ। ਜਿੰਨਾ ਚਿਰ ਨਾ ਰੋਟੀਆਂ ਬਣਾ ਕੇ ਇਹਨਾਂ ਨੂੰ ਕੰਮ ਤੇ ਨਾ ਭੇਜੋ, ਉਨਾ ਚਿਰ ਕੰਮ ਹੀ ਨਹੀਂ ਨਿਬੜਦੇ ਹੈਗੇ। ਕਦੇ ਕੁਛ ਕਰਦੇ, ਕਦੇ ਕੁਛ ਕਰਦੇ, ਇੰਨੀ ਧੁੱਪ ਚੜ੍ਹ ਜਾਂਦੀ ਹੈਗੀ, ਨਾਲੇ ਚਾਰ ਕੰਮ ਹੁੰਦੇ ਨੇਗੇ। ਹੋਰ ਕੀ ਹੈਗਾ, ਇੱਕ ਆਹ ਉੱਤੋਂ ਦੀ ਲਾਈਟ ਦਾ ਕੱਟ ਲਾ ਲੈਂਦੇ ਨੇਗੇ। ਜਿੰਨਾ ਚਿਰ ਕਣਕਾਂ ਚੱਲਣਗੀਆਂ ਉਨਾ ਚਿਰ ਬਸ ਲਾਈਟ ਦਾ ਬੁਰਾ ਹਾਲ ਰਿਹਾ ਕਰੂਗਾ, ਕਦੇ ਆ ਗਈ ਕਦੇ ਵਗ ਗਈ। ਆਹ ਕੌਣ ਆ ਗਿਆ ਹੁਣ? ਦੇਖਾਂ ਕੌਣ ਆ ਗਿਆ, ਪਹਿਲਾਂ ਬਾਹਰ ਹੀ ਦੇਖਣ ਦੇ ਕੌਣ ਆ ਗਿਆ। ਕੌਣ ਭਾਈ? ਓਹੋ, ਮਾਂ ਆ ਗਈ। ਸਤਿ ਸ੍ਰੀ ਅਕਾਲ ਮਾਂ।
ਹੋਰ ਮੈਂ ਤਾਂ ਮਸਾਂ ਆਈ, ਤੁਹਾਡਾ ਤਾਂ ਅੱਡਾ ਹੀ ਬਾਹਲੀ ਦੂਰ ਹੈ।
ਓਹੋ, ਫਿਰ ਤੂੰ ਮੈਨੂੰ ਫੋਨ ਕਿਉਂ ਨਹੀਂ ਕਰਿਆ ਹੈਗਾ ਵੀ ਮੈਂ ਆਉਣਾ ਹੈਗਾ?
ਮੈਂ ਆਖਿਆ ਕੋਈ ਘਰੇ ਨਹੀਂ ਹੋਣਾ, ਚੱਲ ਮੈਂ ਹੌਲੀ ਹੌਲੀ ਤੁਰੀ ਜਾਂਦੀ ਹਾਂ।
ਲੈ ਦੱਸ, ਅੱਡਾ ਤਾਂ ਦੂਰ ਹੈਗਾ, ਇੱਕ ਇੰਨੀ ਧੁੱਪ ਹੋਈ ਪਈ ਹੈਗਾ।
ਫੋਨ ਤਾਂ ਮੈਂ ਆਖਿਆ ਚੱਲ ਇੱਥੇ ਜਾ ਕੇ ਬੱਸ ਇੱਧਰ ਨੂੰ ਆਉਂਦੀ ਸੀ, ਮੈਂ ਆਖਿਆ ਮੈਂ ਜਾ ਹੀ ਆਵਾਂ ਹੁਣ, ਕੋਲ ਦੀ ਕਿੱਥੇ ਲੰਘਿਆ ਜਾਂਦਾ ਤੈਨੂੰ ਪਤਾ।
ਹਾਂ, ਅੱਛਾ, ਕੋਲ ਦੀ ਤਾਂ ਲੰਘਣ ਜਾਂਦੇ, ਤੂੰ ਮੈਨੂੰ ਮਾੜਾ ਮੋਟਾ ਫੋਨ ਤਾਂ ਕਰ ਦਿੰਦੀ, ਅੱਡੇ ਤੇ ਐਡੀ ਦੂਰ ਬੈਠੀ ਰਹੀ ਹੋਵੇਂਗੀ ਇੰਨੀ ਧੁੱਪ ਦੇ ਵਿੱਚ।
ਚੱਲ ਕੋਈ ਨੀ, ਫਿਰ ਐ ਕੀ ਆ, ਮੈਂ ਕਿਹਾ ਕਿੱਥੇ ਚੱਲ ਕਿਹਨੂੰ ਭੇਜੂਗੀ ਹੁਣ।
ਅੱਛਾ, ਉੱਥੇ ਹੋਰ ਨਾਨਾ ਨਾਨੀ ਠੀਕ ਸੀਗੇ?
ਤੇ ਹਾਂ ਠੀਕ ਸੀ, ਵਧੀਆ।
ਕਿਵੇਂ ਨੇ ਹੁਣ ਉਹਦੀਆਂ ਅੱਖਾਂ?
ਠੀਕ ਆ ਹੁਣ ਤਾਂ ਖੈਰ।
ਅੱਛਾ ਚੱਲ ਤੂੰ ਬੈਠ, ਮੈਂ ਪਾਣੀ ਲੈ ਕੇ ਆਉਣੀ ਆ। ਲੈ ਮਾਂ ਵਿਚਾਰੀ ਇੰਨੀ ਧੁੱਪ ਦੇ ਵਿੱਚ ਤੁਰ ਕੇ ਆਈ ਹੈਗੀ।
ਲੈ ਇਹ ਝਾੜੂ ਲਾਈ ਜਾਂਦੀ ਹੈ, ਟਾਈਮ ਨਾਲ ਨਿਬੇੜ ਲਿਆ ਕਰ, ਗਰਮੀ ਬਾਹਲੀ ਹੁੰਦੀ ਹੈ।
ਟਾਈਮ ਨਾਲ ਹੀ ਨਿਬੇੜੀ ਜਾਂਦੀ ਸੀਗੀ ਮਾਂ ਕੰਮ, ਹੋਰ ਜਿੰਨਾ ਚਿਰ ਉਹ ਕੰਮ ਤੇ ਨਹੀਂ ਜਾਂਦੇ ਹੈਗੇ ਘਰੇ, ਬਸ ਕਦੇ ਆਹ ਕਰ ਲਾ ਕਦੇ ਉਹ ਕਰ ਲਾ, ਉਹਨਾਂ ਚਿਰ ਮੇਰੇ ਤਾਂ ਕੰਮ ਹੀ ਨਹੀਂ ਨਿਬੜਦੇ ਹੈਗੇ।
ਤੇ
ਹੁਣ ਮੈਂ ਸਿੱਟੀ ਜਿਹੀ ਹੋ ਕੇ ਮਗਰੋਂ ਕੰਮ ਕਰ ਲੈਂਦੀ ਹੈਗੀ।
ਤੇ ਹੋਰ ਠੀਕ ਆ ਮੁੰਡਾ, ਠੀਕ ਆ?
ਹਾਂ ਠੀਕ ਆ, ਵਧੀਆ, ਉੱਥੇ ਥੱਲੇ ਖੇਡੀ ਜਾਂਦਾ ਹੋਊਗਾ। ਮਿਲਿਆ ਨਹੀਂ ਹੈਗਾ?
ਨਾ ਮੈਂ ਤਾਂ ਮੇਰੇ ਮੈਂ ਤਾਂ ਸਿੱਧੀ ਜਿਹੀ ਲੰਘਿਆ ਹੀ, ਫਿਰ ਬੋਲੀ ਤਾਂ ਜਾਂਦੇ ਸੀ ਜਵਾਕ ਜੀ ਉੱਥੇ।
ਅੱਛਾ।
ਤੇ ਹੋਰ ਫਿਰ ਆਏ ਸੀ ਵੀਰਪਾਲ ਸਿੰਘ?
ਹੋਰ ਹਾਂ ਆਏ ਸੋ ਤਾਂ ਉਹਦੇ ਮੁੜ ਗਏ, ਤਾਂ 10 ਮਿੰਟਾਂ ਦੇ ਵਿੱਚ ਹੀ ਮੁੜ ਗਏ।
ਕਿਉਂ?
ਲੈ ਚੱਕ ਲਿਆ ਬੂਥਾ, ਆਖੇ ਮੈਂ ਕੁੜੀ ਨੂੰ ਲੈ ਕੇ ਆਉਣਾ, ਕੁੜੀ ਤਾਂ ਮੈਨੂੰ ਫੋਨ ਹੀ ਨਹੀਂ ਲਾਉਂਦੀ।
ਪਤਾ ਨਹੀਂ।
ਭਲਿਆ ਮਾਨਸਾ, ਕੁੜੀ ਤੈਨੂੰ ਕਿੱਥੋਂ ਫੋਨ ਲਾਊ? ਨੰਬਰ ਤਾਂ ਮੈਂ ਤੇਰਾ ਬਲੌਕ 'ਚ ਪਾ ਰੱਖਿਆ। ਲੈ, ਮਸਾਂ ਤਾਂ ਕੱਢੀ ਸੀਗੀ ਹੈ ਵੀ ਚੱਲ ਵਿਆਹ ਤੀ ਕਰਤੀ, ਸੁੱਖ ਦਾ ਸਾਹ ਮਿਲ ਜੂਗਾ। ਸਾਰਾ ਦਿਨ ਖਰਚੇ ਹੀ ਨਹੀਂ ਸੀ ਲੋਟ ਆਉਂਦੇ, ਹੁਣ ਆਖੇ ਲੈ ਮੈਨੂੰ ਤਾਂ ਫੋਨ ਹੀ ਨਹੀਂ ਲਾਉਂਦੀ ਹੈਗੀ, ਇਹਦਾ ਕਾਹਨੂੰ ਜੀ ਲੱਗਦਾ, ਬਾਹਲਾ ਕੁੜੀ ਦਾ ਹੇਜਲਾ। ਚੱਲ ਕੋਈ ਨਾ, ਲੈ ਤਾਂ ਆਵੇ, ਮੈਂ ਆਏ ਸਕੀਮ ਲਾਉਣੀ ਆ। ਜੇ ਕੁੜੀ ਨੇ ਦੱਸਤਾ ਵੀ ਮੈਂ ਭਾਬੀ ਨੂੰ ਫੋਨ ਤਾਂ ਲਾਉਣੀ ਆ ਜਾਂ ਵੀਰੇ ਨੂੰ ਫੋਨ ਤਾਂ ਲਾਉਣੀ ਆ, ਵੀ ਨੰਬਰ ਹੀ ਨਹੀਂ ਲੱਗਦਾ ਬਲੌਕ 'ਚ ਪਾਇਆ, ਜੇ ਇਹਨੂੰ ਕਿਸੇ ਗੱਲ ਦਾ ਪਤਾ ਲੱਗ ਗਿਆ ਇਹ ਤਾਂ ਮੇਰੇ ਨਾਲ ਕਲੇਸ਼ ਪਾਊਗਾ।
ਐਂ ਕਰਦੀ ਆ, ਬਹਾਨੇ ਨਾਲ ਕੁੜੀ ਨੂੰ ਫੋਨ ਲਾ ਦਿੰਨੀ ਆ, ਕੁੜੀ ਨੂੰ ਸਾਰੀ ਗੱਲ ਸਿਖਾ ਦਿੰਨੀ ਆ ਵੀ ਆਪਦੇ ਭਰਾ ਕੋਲੇ ਨਾ ਕੋਈ ਗੱਲ ਦੱਸੀ, ਨਹੀਂ ਸਾਡਾ ਘਰ 'ਚ ਫਰਕ ਪੈ ਜਾਊਗਾ। ਚੱਲ ਕੋਈ ਨਾ, ਪਹਿਲਾਂ ਇਹਨਾਂ ਨੂੰ ਚਾਹ ਬਣਾ ਕੇ ਨਾ ਘੁੱਟ ਤੋਰਦੀ ਆ, ਬਾਕੀ ਉਦੋਂ ਬਾਅਦ ਚ ਲਾਉਂਦੀ ਆ ਕੁੜੀ ਨੂੰ ਤਾਂ ਫੋਨ। ਹੁਣੀ ਸਿਖਾ ਦਾਂ ਕੁੜੀ ਨੂੰ, ਮੁੜ ਕੇ ਉਹਦਾ ਕੀ ਪਤਾ ਕੀ ਕੀ ਉਂਗਲਾਂ ਲਾਊ।
ਕਬਰਾਂ ਵਿੱਚੋਂ ਬੋਲੀ ਮਾਏ, ਦੁੱਖ ਸੁੱਖ ਧੀ ਨਾਲ ਬੋਲੀ ਮਾਏ। ਕਬਰਾਂ ਵਿੱਚੋਂ ਬੋਲੀ ਮਾਏ, ਦੁੱਖ ਸੁੱਖ ਧੀ ਨਾਲ ਬੋਲੀ ਮਾਏ। ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ।
ਬਾਹਲੀ ਦੂਰ ਆ ਭਾਈ ਤੁਹਾਡਾ ਪਿੰਡ ਦਾ।
ਹਾਂ ਬਈ, ਦੂਰ ਤਾਂ ਹੈਗਾ। ਬਈ
ਇੰਨੀ ਦੂਰ ਬੰਦਾ ਥੱਕ ਜਾਂਦਾ ਹੈ।
ਸਹੀ ਗੱਲ ਆ ਬਈ, ਤੂੰ ਬਾਹਲਾ ਹੀ ਲੇਟ ਹੋ ਗਿਆ।
ਜਾਂ ਤਾਂ ਰਾਤ ਲਾਉਣੀ ਹੋਵੇ। ਓਹੋ।
ਆ ਗਏ? ਬੜੀ ਛੇਤੀ ਆ ਗਏ ਤੁਸੀਂ ਤਾਂ।
ਲੈ ਛੇਤੀ ਆ ਗਏ, ਮੈਂ ਕਹੀ ਜਾਂਦਾ ਇੰਨੀ ਦੂਰ ਪਿੰਡ
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਈ।
ਨੂੰ।
ਚਲੋ ਚਲੋ ਉੱਪਰ।
ਕਹਿੰਦੀ ਹਜੇ ਛੇਤੀ ਆ ਗਏ, 2 ਘੰਟੇ ਲੱਗਦੇ ਇਹਨਾਂ ਦੇ ਰਾਹ ਚ ਆਉਣ
ਚਲੋ।
ਨੂੰ। ਓਹੋ। ਬਾਹਰ ਹੀ ਬਹਿ ਜਾਂਗੇ, ਬਾਹਲੀ ਗਰਮੀ ਹੈ।
ਇਹਦੇ ਐ ਬੇਇੱਜ਼ਤੀ ਕਰਾਤੀ ਨਾ।
ਹਾਂ।
ਮਗਰੋਂ ਅਗਲਾ ਆਖਦਾ ਸੱਸ ਨੂੰ ਹੀ ਵਗ ਗਿਆ। ਨਾਲੇ ਮੈਂ ਆਖਿਆ ਸੀ ਵੀ ਕੁੜੇ ਤੁਸੀਂ ਮੈਨੂੰ ਜਾਇਆ ਹੁਣ ਤੇ ਸਵੇਰੇ ਵਗ ਜਾਓ।
ਸਵੇਰੇ ਕੇ ਵਗ ਉਹਨੂੰ ਤੂੰ ਮਾੜਾ ਜਿਹਾ ਖਿੱਚ ਕੇ ਰੱਖਿਆ ਕਰ ਪੂਰਾ।
ਕੀ ਖਿੱਚ ਕੇ ਰੱਖਾਂ, ਵਾਹਲੀ ਉੱਤੋਂ ਦੀ ਪੈਗੀ, ਵਾਹਲੀ ਉਹ ਕਰਦੀ ਆ ਹੁਣ ਤਾਂ।
ਜੇ ਹੁਣ ਹਾਂ, ਜੇ ਉਹਨੂੰ ਤੂੰ ਹੁਣ ਖੁੱਲੀ ਛੁੱਟੀ ਦੇ ਦੇਂਗੀ, ਫਿਰ ਉਹਨੇ ਆਈਂ ਚੱਲਣਾ ਗਾ ਜਿਵੇਂ ਉਵੇਂ।
ਸੁਣਦੀ ਨੀ, ਜਮਾ ਸੁਣਦੀ ਨੀ।
ਸੁਣਦੀ ਨੀ ਤੇ ਉਹਦੇ।
ਫੇਰ ਕਿਹੜਾ ਤੇਰੇ ਕੋਲ ਐ ਵੀ ਆਪਦੇ ਮਨ ਚੋਂ ਆਈ ਐ, ਉਹ ਤਾਂ ਉਤਲੇ ਮਨੋਂ ਮੂਹਰੇ ਲੱਗ ਰਹੀ ਬਸ।
ਇੱਥੇ ਮੇਰੇ ਕੋਲ ਵੀ ਬਥੇਰਾ ਕੁਛ ਕਰਦੀ ਸੀ, ਰੋਂਦੀ ਸੀ, ਮੰਮੀ ਮੈਨੂੰ ਆਏਂ ਕਰਦੇ, ਮੰਮੀ ਮੈਨੂੰ ਆਏਂ ਕਰਦੇ। ਮਾਂ ਵੀ ਆ ਤੇਰੀ ਪਿੱਛੇ ਮਾਂ ਹੈ ਨੀ ਇਹਨੂੰ, ਮੈਂ ਕਿਹਾ ਮੇਰੀ ਮਾਂ ਨੂੰ ਤੂੰ ਆਪਦੀ ਮਾਂ ਲਾ ਲੈ।
ਮੈਂ ਤਾਂ ਕੁਛ ਨੀ ਆਦੀ, ਜਦੋਂ ਕੰਮ ਦਾ ਡੱਕਾ ਨੀ ਤੋੜਦੀ ਫੇਰ ਭਾਈ ਹਰਖ ਆ ਜਾਂਦਾ ਕਿਸੇ ਵੇਲੇ, ਜੋ ਕਰਦੀ ਨੀ ਕਰਦੀ।
ਤੋੜਦੀ ਹਾਂ, ਹਰਖ ਤਾਂ ਫਿਰ ਆਉਂਦਾ ਗਾ। ਤੂੰ ਨਰਮ ਵਾਲੀ ਹੈਗੀ ਮਾਂ।
ਹਾਂ, ਚੱਲ ਐ ਹੁੰਦਾ ਵੀ ਨਿਆਣੀ ਆ ਹਨਾ, ਸਿੱਖਲੂ ਸਿੱਖਲੂ, ਪਰ ਥੋੜੀ ਜ਼ਿਆਦੇ ਬਾਹਲੀ ਚੰਬਲ ਗਈ।
ਨਿਆਣੀ ਆ, ਹਾਂ। ਹੁਣ ਤੂੰ ਤਾਂ ਫਿਰ ਨਿਆਣੀ ਨਿਆਣੀ ਕਰੀ ਜਾਂਦੀ, ਉਹ ਨੀ ਨਾ ਨਿਆਣਪਣਾ ਸੋਚਦੀ ਹੈਗੀ। ਚੱਲ ਤੇਰੇ ਢਿੱਡ ਵਿੱਚ ਵੜ ਕੇ ਚਾਹੇ ਤੇਥੋਂ ਹੀ ਕੰਮ ਕਰਾ ਲਿਆ ਕਰੇ, ਮਾਂ ਮੈਨੂੰ ਆਹ ਕੰਮ ਦਾ ਨੀ ਪਤਾ, ਮਾਂ ਮੈਨੂੰ ਆਹ।
ਤੇ ਹੁਣ ਮੈਨੂੰ ਵੀ ਆਖੂਗੀ, ਲੈ ਅਸੀਂ ਤਾਂ ਜਾ ਕੇ ਆਏ ਸੀ, ਤੂੰ ਕੀ ਲੈਣ ਗਈ ਸੀ ਉੱਥੇ, ਤੂੰ ਧੀ ਕੋਲੇ ਕੀ ਲੈਣ ਗਈ ਸੀ?
ਹਾਂ, ਤੂੰ ਕੀ ਲੈਣ ਗਈ ਸੀਗੀ? ਹੋਰ ਮਾਂ ਮੇਰੇ ਤੋਂ ਤਾਂ ਹਾਂ ਵਾਲੀ ਵੱਡੀ ਗਲਤੀ ਹੋ ਗਈ। ਚੱਲ ਉਹਦੇ ਕਿਹੜਾ ਦਿਮਾਗ 'ਚ ਗੱਲ ਰਹੀ ਹੋਊਗੀ।
ਕਿ ਰਹੀ ਕਿਉਂ ਨੀ, ਬਾਹਲੀ ਹੁਸ਼ਿਆਰ ਐ, ਬਾਹਲੀ ਉਹ ਤਾਂ ਪੁੱਛ ਕੇ ਉਹ ਕਰਦੀ।
ਹੁਸ਼ਿਆਰ ਤਾਂ ਹੈਗੀ ਆ। ਚੱਲ ਫਿਰ ਮੈਂ ਚਾਹ ਬਣਾ ਕੇ ਲੈ ਕੇ ਆਉਣੀ ਚੰਗਾ ਤੇਰੇ ਵਾਸਤੇ ਹੁਣ।
ਹੋਰ ਫਿਰ ਮੈਂ ਮੁੜੂੰਗੀ ਮੈਂ ਵੀ।
ਕਿਉਂ ਹੁਣ ਤੂੰ ਵੀ ਉਹਨਾਂ ਵਾਂਗੂ ਕਰੇਂਗੀ?
ਹੋਰ ਕੀ ਕਰੂੰਗੀ, ਐਂ ਕਹਿ ਦੇਣਗੇ ਅਸੀਂ ਤਾਂ ਜਾ ਕੇ ਆਏ ਸੀ, ਮਗਰ ਇਹ ਵੱਜੀ, ਪਤਾ ਨੀ ਕੋਈ ਚੁਗਲੀਆਂ ਹੀ ਕਰਦੇ ਹੋਣਗੇ ਸਾਡੇ।
ਚੱਲ ਕੋਈ ਨੀ, ਕਹੀ ਜਾਂਦੇ, ਉਹਨਾਂ ਨੂੰ ਕਿਹੜਾ ਪਤਾ ਹੈਗਾ, ਆਪਾਂ ਨੇ ਕਿਹੜਾ ਦੱਸਣਾ ਫੋਨ ਕਰਕੇ। ਤੇ ਤੂੰ ਹੁਣ ਅੱਜ ਦੇ ਦਿਨ ਰਹਿ ਮੇਰੇ ਕੋਲ।
ਮੈਂ 4 ਵਜੇ ਵਗ ਹੀ ਜਾਊਂ।
ਹੋਰ ਫਿਰ ਉਹ ਵੀ ਕਹੂਗਾ ਵੀ ਮੰਮੀ ਮੈਥੋਂ ਮਗਰੋਂ ਆ ਕੇ ਮੁੜ ਮਿਲਦੀ ਆ ਕੇ।
ਨਹੀਂ ਮੈਨੂੰ ਤਾਂ ਹੀ ਆ, ਫੇਰ ਮੈਂ ਕਿਹਾ ਬਾਹਲਾ ਕਲੇਸ਼ ਕਰੂਗੀ, ਆਖੋ ਅਸੀਂ ਜਾ ਕੇ ਤਾਂ ਆਏ ਸੀ, ਏਡੀ ਛੇਤੀ ਤੈਨੂੰ ਕੀ ਸੀ।
ਫੇਰ ਕਿਹੜਾ ਉਹ ਤੇਰੇ ਹਾਰ ਪਾਉਂਦੀ ਹੈਗੀ, ਫੇਰ ਵੀ ਤਾਂ ਕਲੇਸ਼ ਹੀ ਕਰਦੀ ਹੈਗੀ। ਫਿਰ ਇੱਕ ਦਿਨ ਹੋਰ ਕੁਛ ਨੀ ਹੁੰਦਾ ਹੈਗਾ, ਤੂੰ ਮਾੜਾ ਡੰਡਾ ਕੱਸ ਕੇ ਰੱਖੀ ਉਹਦਾ ਕਿ ਮੈਂ ਜਾਣਾ ਨੀ ਹੈਗਾ ਕੁੜੀ ਕੋਲੇ ਬਾਗੀ, ਕਿ ਮੈਂ ਸਿੱਧਾ ਉਧਰ ਦੀ ਹੋਊ। ਚਾਹ ਬਣਾ ਕੇ ਲੈ ਕੇ ਆਉਣੀ ਮੈਂ।
ਲੈ ਦੇਖ ਲੈ 10 ਮਿੰਟ ਆ ਕੇ ਇੱਥੇ ਹੈਂ ਕੀ ਲੱਛਣ ਕਰਕੇ ਗਈ। ਰੋਣ ਧੋਣ ਨੂੰ ਦੱਸ ਕੀ ਹੋਇਆ ਸੀ? ਘਰੋਂ ਤਾਂ ਭੋਰਾ ਨੀ ਡਰਦੀ, ਨਾਲੇ ਮੂਹਰੇ ਚੱਲ ਪੈਂਦੇ, ਨਾਲੇ ਇੱਥੇ ਕੁੜੀ ਕੋਲੇ ਦੇਖ ਕੀ ਲਾ ਕੇ ਗਈ ਹੈ ਚੁਗਲੀਆਂ। ਕੋਈ ਨੀ ਕੋਈ ਨੀ, ਮੈਨੂੰ ਜਾਣ ਦੇ ਘਰੇ, ਮੈਂ ਪੁੱਛਦੀ ਆ ਨਾ ਜਾ ਕੇ ਵੀ ਕੌਣ ਕੁਛ ਕਹਿੰਦਾ, ਤੂੰ ਡੱਕਾ ਤੋੜਦੀ ਨੀ। ਸਾਰਾ ਦਿਨ ਦੇਖ ਲੈ ਕੀ ਵੱਡੀ ਬਣੀ ਫਿਰਦੀ ਐ, ਐਡੀ ਕੁੱਡਰ ਐਡੀ। ਨਾਲੇ ਮੈਂ ਆਖਿਆ ਸੀ ਕੁੜੇ ਇੱਕ ਜਣੀ ਤਾਂ ਘਰੇ ਰਹੋ, ਆ ਕਰਾ ਕੇ ਧਰਤੀ ਨਾ ਮੇਰੀ ਬੇਇੱਜ਼ਤੀ। ਦੇਖ ਹਜੇ ਤੇਰੀ ਭੂਆ ਪਤਾ ਨੀ ਮੈਨੂੰ ਕੀ ਆਖੂ, ਕੁੜੇ ਤੇਰੀ ਨੂੰਹ ਐਡੀ ਚੱਕਵੀਂ ਚੱਕਵੀਂ। ਮੈਂ ਕੀ ਕਰਾਂ, ਮੈਂ ਤਾਂ ਪੰਗਾ ਲੈ ਲਿਆ ਇਹਨੂੰ ਵਿਆਹ ਕੇ, ਕਿਸੇ ਕੰਮ ਦੀ ਨਾ ਕਾਰ ਦੀ, ਐਡੀ ਮੋਟੀ ਮੋਟੀ ਮੱਤ ਦੀ ਪੱਲੇ ਪਏਗੀ। ਜੇ ਤੂੰ 10 ਮਿੰਟ ਆਈ ਹੈ ਜਵਾਕੜੀ ਕੋਲੇ, ਕੋਈ ਗੱਲਬਾਤ ਕਰ ਵਧੀਆ, ਉਹਦਾ ਵੀ ਮਨ ਆਇਆ ਹੋਵੇ। ਕੀ ਤੂੰ ਰੋ ਧੋ ਕੇ ਇਹਦੇ ਕੋਲ ਮੁੜ ਗਈ? ਲੈ। ਕੀ ਕਰਾਂ, ਮੈਂ ਤਾਂ ਬਾਹਲੀ ਦੁਖੀ ਕਰ ਛੱਡੀ ਆ, ਕਿਤੇ ਜਾਣ ਜੋਗਰੀ ਵੀ ਨਹੀਂ ਛੱਡੀ। ਆਪਦਾ ਘੁੱਗੂ ਆ ਜਦੋਂ ਆਪਦਾ ਨੀ ਚੱਜਦਾ, ਕੋਈ ਮੱਤ ਨੀ ਦਿੰਦਾ ਹੋਰ ਨੀ ਵੀ ਤੂੰ।
ਓਹੋ, ਲਾਈਟ ਵੀ ਹੈ ਨਹੀਂ, ਇੱਥੇ ਹੀ ਬਹਿ ਜਾਂਦੇ ਆ ਭਾਈ।
ਇੱਧਰ ਬਹਿ ਜਾਓ।
ਲਾਈਟ ਆਈ ਤੋਂ ਅੰਦਰ ਹੋ। ਓਹੋ।
ਲਾਈਟ ਹੈ ਨੀ ਗੀ ਬਈ?
ਹੈ ਨਹੀਂ, ਆ ਬੱਤੀ ਜਗਦੀ ਤੂੰ ਇੱਥੋਂ ਤਾਂ ਗਈ ਐ।
ਓਹੋ, ਆਪਣੇ ਤਾਂ ਉਹੀ ਹਾਲ ਰਹਿ ਗਿਆ ਨਾ ਬਈ।
ਕਿ 4 ਦਿਨਾਂ ਚ ਭੁੱਲ ਗਈ?
ਨਾ ਨਾ, ਭੁੱਲੀ ਤਾਂ ਨਹੀਂ। ਹੋਰ ਬਈ, ਕੰਮ ਕਾਰ ਵਧੀਆ ਚੱਲਦਾ ਖੇਤ ਬੰਨੇ ਦਾ?
ਹਾਂ, ਵਧੀਆ ਭਾਈ।
ਚਲੋ ਵਧੀਆ ਹੀ ਚਾਹੀਦਾ। ਭਾਬੀ ਕਿੱਧਰ ਗਏ? ਪਾਣੀ ਲੈਣ ਗਏ ਆ?
ਹਾਂ ਜੀ।
ਆ ਲੈ ਵੀਰਪਾਲ ਪਾਣੀ, ਆ ਲਓ ਤੁਸੀਂ ਪਾਣੀ। ਹੋਰ ਦੱਸ ਵੀਰਪਾਲ, ਤੇਰੇ ਸੱਸ ਸਹੁਰਾ ਨਹੀਂ ਕਿਵੇਂ, ਠੀਕ ਆ?
ਹਾਂ ਭਾਬੀ, ਠੀਕ ਆ ਸਾਰੇ ਵਧੀਆ। ਤੁਸੀਂ ਦੱਸੋ, ਠੀਕ ਰਹਿੰਦੇ?
ਹਾਂ ਵਧੀਆ ਵਧੀਆ। ਜੀ ਲੱਗ ਗਿਆ ਸੀ ਫਿਰ?
ਹਾਂ ਭਾਬੀ, ਲੱਗ ਗਿਆ ਸੀ ਜੀ।
ਚੱਲ ਵਧੀਆ। ਐਂ ਤਾਂ ਮੈਨੂੰ ਪਤਾ ਸੀ ਵੀ ਸਿਆਣੀ ਆ, ਘਰ ਸੰਭਾਲ ਲੂ। ਉਹ ਤੇਰਾ ਵੀਰਾ ਤਾਂ ਐਵੇਂ ਫਿਕਰ ਕਰੀ ਜਾਂਦਾ ਸੀਗਾ ਵੀ ਲੈ ਮੈਂ ਕੁੜੀ ਨੂੰ ਮਿਲ ਕੇ ਆਉਣਾ, ਮੈਂ ਕੁੜੀ ਨੂੰ ਮਿਲ ਕੇ ਆਉਣਾ। ਮੈਂ ਤਾਂ ਬਥੇਰਾ ਕਿਹਾ ਸੀ, ਮੈਂ ਕਿਹਾ ਵਾਢੀ ਦਾ ਟਾਈਮ ਆ, ਕੱਲ ਨੂੰ ਭਾਈ ਉਹਦੀ ਸੱਸ ਕਹੂਗੀ ਹੈ ਵੀ ਤੁਸੀਂ ਵਾਢੀ ਦੇ ਟਾਈਮ ਆ ਗਏ।
ਨਹੀਂ ਚਲੋ ਕੋਈ ਨਹੀਂ ਭਾਬੀ, ਪਰ ਨਾ ਥੋੜਾ ਜਿਹਾ ਲੇਟ ਹੀ ਹੋ ਗਏ।
ਚੱਲ ਕੋਈ ਨਾ, ਇਹ ਤਾਂ ਗੱਲਾਂ ਚੱਲਦੀਆਂ ਰਹਿੰਦੀਆਂ। ਤੂੰ ਸਾਡਾ
ਪਿੰਡ ਹੀ ਬਾਹਲਾ ਦੂਰ ਆ ਤੁਹਾਡਾ, ਤਾਂ ਕਰਕੇ ਲੇਟ ਹੋ ਗਏ ਕੁਛ ਕੰਮਾਂ ਧੰਦਿਆਂ 'ਚ। ਜੇ ਤਾਂ ਨੇੜੇ ਹੁੰਦੇ ਹੁਣ ਨੂੰ ਦੋ ਵਾਰੀ ਜਾਏ ਆਉਂਦੇ। ਤੈਨੂੰ ਪਤਾ ਇੰਨੀ ਦੂਰ, ਤੈਨੂੰ ਪਤਾ ਫਿਰ ਜਮਾਂ ਵਿਹਲੇ ਹੋ ਕੇ ਜਾਣਾ ਪੈਂਦਾ।
ਹਾਂ ਬਾਈ, ਤੇ ਮੈਂ ਫੋਨ।
ਓਹੋ ਵੀਰਪਾਲ, ਤੁਸੀਂ ਵੀ ਨਾ ਉਹੀ ਗੱਲਾਂ ਲੈ ਕੇ ਬਹਿ ਗਏ। ਕੋਈ ਨਾ, ਤੂੰ ਐਂ ਕਰ ਵੀਰਪਾਲ, ਤੇ ਤੂੰ ਆ ਜਾ ਉੱਧਰ, ਆਪਾਂ ਗੱਲਾਂ ਕਰਦੇ ਆਂ।
ਕੁਛ ਦੱਸਦੀ ਸੀ ਕੁੜੀ, ਦੱਸ ਦੇਣ ਦੇ ਕੀ ਫੋਨ ਫੋਨ।
ਓਹੋ, ਫੋਨ ਦੀਆਂ ਗੱਲਾਂ ਕਰਦੀ ਹੋਊਗੀ।
ਮੈਂ ਵੀ ਪੁੱਛਣੀਆਂ ਗੱਲਾਂ।
ਤੁਸੀਂ ਤਾਂ ਨਾ ਜਵਾਕੜੀ ਆਈ।
ਤੂੰ ਪਹਿਲਾਂ ਮੈਨੂੰ ਐਂ ਦੱਸ ਬਈ ਵੀ ਤੂੰ ਮੈਨੂੰ।
ਓਹੋ, ਕੀ ਗੱਲ ਦੱਸ ਤੁਹਾਨੂੰ, ਤੁਸੀਂ ਵੀ ਉਹੀ ਗੱਲਾਂ ਲੈ ਕੇ ਬਹਿ ਗਏ। ਮੇਰੀ ਗੱਲ ਸੁਣ ਵੀਰਪਾਲ, ਚੱਲ ਤੂੰ ਆ ਜਾ ਉੱਥੇ, ਆਪਾਂ ਆਨੰਦ ਭਰਜਾਈ ਗੱਲਾਂ ਕਰਦੇ ਆ। ਤੂੰ ਵੀਰੇ ਨਾਲ ਤਾਂ ਬਥੇਰੀਆਂ ਗੱਲਾਂ ਕਰ ਲਈਆਂ ਹੋਣਗੀਆਂ। ਚੱਲ ਆ ਜਾ, ਆ ਜਾ, ਨਾਲੇ ਤੁਹਾਨੂੰ ਵੀ ਕੰਮ ਹੋਊਗਾ, ਤੁਸੀਂ ਵੀ ਖੇਤ ਜਾਣਾ ਹੋਊਗਾ।
ਨਹੀਂ ਭਾਬੀ, ਮੈਂ ਵੀਰੇ ਨਾਲ ਹਜੇ ਕੋਈ ਗੱਲ ਨਹੀਂ ਕਰੀ।
ਚੱਲ ਬਸ ਫਿਰ ਗੱਲਾਂ ਤੂੰ ਕੀ ਕਰਨੀਆਂ, ਆਨੰਦ ਭਰਜਾਈ ਦੀਆਂ 100 ਗੱਲਾਂ ਹੁੰਦੀਆਂ ਹੈ। ਤੂੰ ਆ ਜਾ ਉੱਥੇ ਮੇਰੇ ਕੋਲ, ਆ ਜਾ ਬਸ।
ਚੱਲ ਵਗ ਜਾ ਕੁੜੀਏ, ਆਪਾਂ ਤਾਂ ਫੇਰ ਕਰ ਲਾਂਗੇ ਗੱਲਾਂ।
ਆ ਜਾ।
ਕੁੜੀ ਨੂੰ ਪੁੱਛਣ ਵੀ ਨਹੀਂ ਦਿੱਤਾ ਵੀ ਭਾਈ ਫੋਨ, ਕਈ ਵਾਰੀ ਸੱਸ ਰੋਕਦੀ ਹੈ ਤੇਰੀ ਕਿ ਪ੍ਰਾਹੁਣਾ ਰੋਕਦਾ, ਕੌਣ ਰੋਕਦਾ, ਵੀ ਗੱਲ ਤਾਂ ਪੁੱਛ ਲਈਏ ਵੀ ਫੋਨ ਕਿਉਂ ਨਹੀਂ ਕਰਦੀ। ਮੂਹਰ ਦੀ ਪੈ ਜੂਗੀ। ਚੱਲ ਹੈਗੀ ਆ 2 ਦਿਨ, ਪੁੱਛੂਗਾ ਤਾਂ ਸਹੀ। ਫੋਨ ਵਾਲੀ ਕਹਾਣੀ ਹੈ ਤਾਂ ਕੋਈ ਗੱਲ, ਮੈਨੂੰ ਤਾਂ ਲੱਗਦਾ ਇਹਦੇ ਸਹੁਰੇ ਰੋਕਦੇ ਹੋਣਗੇ। ਫਿਰ ਮੈਂ ਕਰੂੰ ਗੱਲ ਵੀ ਭਾਈ ਆਪਦੇ ਭਰਾ ਭਰਜਾਈ ਨੂੰ ਵੀ ਨਹੀਂ ਫੋਨ ਕਰ ਸਕਦੀ।
ਮੇਰੀ ਗੱਲ ਸੁਣਨੀ, ਕੀ ਆਪਦੇ ਭਰਾ ਕੋਲੇ ਲੱਗ ਗਈ ਖੇਖਣ ਜੇ ਕਰਨ? ਤੇਰੀ ਆਦਤ ਗਈ ਨਹੀਂ ਹੈ।
ਭਾਬੀ, ਮੈਂ ਤਾਂ ਕੋਈ ਖੇਖਣ ਨਹੀਂ ਕੀਤਾ।
ਨਾ ਆਹ ਕੀ ਕਰਦੀ ਸੀ ਫੋਨ ਫੋਨ? ਮੇਰੀ ਗੱਲ ਸੁਣ ਲਾ, ਜੇ ਕਿਤੇ ਤੇਰੇ ਭਰਾ ਨੂੰ ਫੋਨ ਵਾਲੀ ਗੱਲ ਦੱਸਤੀ ਨਾ, ਠੀਕ ਆ ਨਾ, ਹਿਸਾਬ ਲਾ ਲਈ ਤੇਰਾ ਬਣੂ ਕੀ।
ਭਾਬੀ, ਮੈਂ ਤਾਂ ਹਜੇ ਕੁਛ ਦੱਸਿਆ ਹੀ ਨਹੀਂ।
ਬਾਹਲੀ ਭੋਲੀ ਜੀ ਨਾ ਬਣ, ਮੈਨੂੰ ਸਾਰਾ ਹੀ ਪਤਾ ਤੇਰਾ ਵੀ ਤੂੰ ਕੀ ਚੀਜ਼ ਆਂਗੀ, ਸਮਝ ਲੱਗੀ?
ਨਾਲੇ ਭਾਬੀ, ਬਲੌਕ 'ਚ ਨੰਬਰ ਤੁਸੀਂ ਪਾਇਆ ਸੀ ਬਾਈ ਦਾ?
ਹਾਂ, ਮੈਂ ਪਾਇਆ ਸੀ ਬਲੌਕ 'ਚ। ਜਦੋਂ ਜੀ ਕਰਦਾ ਚੱਕ ਕੇ ਲਾ ਲੈਂਦੀ ਆ ਫੋਨ, ਚੱਕ ਕੇ ਲਾ ਲੈਂਦੀ ਆ ਫੋਨ। ਨਾ ਤੂੰ ਆਏਂ ਤਾਂ ਦੇਖ, ਤੇਰੇ ਭਰਾ ਨੂੰ ਕੋਈ ਕੰਮ ਕੁੰਮ ਹੈ ਨਹੀਂ, ਉਹ ਵਿਹਲਾ ਹੀ ਆ।
ਭਾਬੀ, ਇੱਕ ਵਾਰੀ ਵਗ ਜਾਂਦੇ, ਮੈਂ ਕਿਹੜਾ ਰੋਜ਼-ਰੋਜ਼ ਸੱਦਣਾ ਤੁਹਾਨੂੰ।
ਨੀ ਮਸਾਂ ਤਾਂ ਤੇਰਾ ਫਾਹਾ ਵੱਢਿਆ ਸੀ ਹੈ, ਇੰਨਾ ਟਾਈਮ ਕਿੱਥੇ ਆ ਸਾਡੇ ਕੋਲੇ ਕੰਮ ਕਰਨਾ, ਉਹਨੂੰ ਵੀ 100 ਕੰਮ ਨੇ। ਮੇਰੀ ਗੱਲ ਸੁਣ ਲਾ, ਹੁਣ ਤਾਂ ਤੂੰ ਠੀਕ ਆ ਨਾ ਬਖਸ਼ੀ ਜਾਏਂਗੀ ਜੇ ਦੁਬਾਰਾ ਆਪਦੇ ਭਰਾ ਕੋਲੇ ਗੱਲ ਕੀਤੀ। ਜੇ ਮੈਂ ਇੱਥੋਂ ਤੁਰ ਗਈ ਹੈ, ਇੱਥੇ ਤੇਰੀ ਮਾਂ ਨਹੀਂ ਬੈਠੀ ਹੈਗੀ ਵੀ ਜਿਹੜੀ ਆ ਤੇਰੇ ਭਰਾ ਨੂੰ ਰੋਟੀਆਂ ਪਕਾ ਪਕਾ ਦੇ ਦੂਗੀ ਹੈ, ਜਾਂ ਤੂੰ ਆਪਦੇ ਸਹੁਰਿਆਂ ਤੋਂ ਆ ਕੇ ਪਕਾਵੇਂਗੀ।
ਨਹੀਂ ਭਾਬੀ, ਤੂੰ ਕਿਤੇ ਨਾ ਜਾਈਂ, ਮੈਂ ਹੱਥ ਜੋੜਦੀ ਆਂ ਤੇਰੇ ਮੂਹਰੇ, ਵੀਰੇ ਨੂੰ ਕੁਛ ਨਹੀਂ ਦੱਸਦੀ।
ਬਸ ਬਸ, ਜੋੜਦੀਆਂ ਮੇਰੇ ਮੂਹਰੇ ਹੱਥ ਹੈ। ਨੀ ਮਸਾਂ ਤੈਨੂੰ ਕੱਢਿਆ ਸੀ, ਵਿਆਹ ਕੇ ਤੋਰਿਆ ਸੀ, ਫਾਹਾ ਵੱਢਿਆ ਸੀ, ਆਉਂਦੇ ਨੂੰ ਫੇਰ ਲੱਗ ਗਈ ਉਹਦੇ ਕੋਲੇ ਗੱਲਾਂ ਕਰਨ, ਉਹਦੇ ਕੰਨ ਭਰਨ ਹੈ। ਮੈਨੂੰ ਲੱਗਦਾ ਹਟਦੀ ਨਹੀਂ ਤੂੰ, ਜਿੰਨਾ ਚਿਰ ਸਾਡਾ ਕਲੇਸ਼ ਪੈਂਦਾ ਨਹੀਂ ਨਾ, ਓਨਾ ਚਿਰ ਤੇਰੇ ਕਾਲਜੇ ਠੰਡ ਨਹੀਂ ਪੈਂਦੀ।
ਨਹੀਂ ਭਾਬੀ, ਮੈਂ ਕੁਛ ਨਹੀਂ ਦੱਸਦੀ, ਚੱਲ ਤੂੰ ਕਿਤੇ ਨਾ ਜਾਈਂ।
ਮੇਰੀ ਗੱਲ ਸੁਣ ਲਾ, ਰਹਿਣਾ 2 ਦਿਨ ਰਹਿ, 4 ਦਿਨ ਰਹਿ, ਜੀ ਸਦਕੇ ਰਹਿ, ਪਰ ਇਹ ਭਾਫ ਨਹੀਂ ਨਿਕਲਣੀ ਚਾਹੀਦੀ ਕਿਸੇ ਗੱਲ ਦੀ।
ਨਹੀਂ ਦੱਸਦੀ ਭਾਬੀ।
ਹਾਂ, ਚੱਲ ਬਹਿ ਜਾ ਜਾ ਕੇ ਉੱਥੇ, ਲਿਆ ਦਿੰਨੀ ਆ ਚਾਹ। ਵਗ ਜਾ ਹੁਣ, ਮੇਰਾ ਮੂੰਹ ਕੰਨੀ ਕੀ ਦੇਖੀ ਜਾਨੀ ਆ? ਹਾਏ ਹਾਏ ਨੀ, ਮੈਨੂੰ ਤਾਂ ਐ ਸੀਗਾ, ਮੈਂ ਤਾਂ ਫੋਨ ਵੀ ਲਾਇਆ ਸੀ ਉਦੋਂ ਤਾਂ ਜੈ ਵੱਡੀ ਨੇ ਫੋਨ ਨਹੀਂ ਚੱਕਿਆ। ਮੈਨੂੰ ਤਾਂ ਐ ਸੀ ਵੀ ਫੋਨ ਤੇ ਹੀ ਸਮਝਾ ਦੂੰ, ਪਰ ਕਾਹਨੂੰ ਲੱਗੀ ਆ ਅਨੁਸਾਰ ਮਿਣ ਮਿਣ ਕਰਨ। ਇਹ ਤਾਂ ਮੇਰੀ ਮਾੜੀ ਜੀ ਅਕਲ ਨੇ, ਦਿਮਾਗ ਨੇ ਹੱਥ ਮਾਰਿਆ ਵੀ ਚੱਲ ਇਹਨੂੰ ਇੱਧਰ ਲਿਆਉਣੀ ਆ, ਨਹੀਂ ਤਾਂ ਇਹਦਾ ਭਰਾ ਅੱਜ ਜੇ ਪੁੱਛ ਲੈਂਦਾ ਨਾ ਕੋਈ ਗੱਲ, ਕਰਤਾ ਸੀ ਇਹਨੇ ਤਾਂ ਸਾਡਾ ਵੀ ਘਰ ਖੇਰੂ ਖੇਰੂ। ਚੱਲ ਕੋਈ ਨਾ, ਹੁਣ ਤਾਂ ਕਰਤੀ ਮੈਂ ਸਿੱਧੀ, ਹੁਣ ਨਹੀਂ ਬੋਲਦੀ।
ਤੇ ਫਿਰ ਫੋਨ ਉਹਨੂੰ ਕਿਹਦਾ ਆ ਗਿਆ ਮਗਰੋਂ ਮੇਰੇ ਲਈ?
ਫੋਨ ਉਹਦਾ ਆਇਆ ਸੀ ਆਪਣੀ ਲੁਤਰੋ ਦਾ, ਭੂਆ ਦਾ। ਹਾਂ, ਗਾਲਾਂ ਕੀ ਪਤਾ ਦੋਨੇ ਕੀ ਬਾਗੀਆਂ, ਤੁਸੀਂ ਘਰੇ ਵੀ ਨਹੀਂ ਸੀਗੇ?
ਅੱਛਾ, ਬੂ ਉਹ ਤਾਂ ਮੈਨੂੰ ਵੀ ਗਾਲਾਂ ਦਿੰਦੀ ਹੋਣਾ ਵੀ ਦੋਨੇ ਬਾਗੀਆਂ ਦੇਖ ਲੈ। ਮੈਂ ਤਾਂ ਉੱਧਰ ਵਗ ਗਈ ਉਹਦੇ ਫਿਰ।
ਤੇ ਉਹ ਤਾਂ ਕਹਿੰਦੀ ਆਜੋ ਛੇਤੀ ਆਜੋ, ਕਿ ਮੈਂ ਆਈ ਹੋਈ ਹੈਗੀ। ਫਿਰ ਉਹ ਤਾਂ ਕਹਿੰਦੇ ਅਸੀਂ ਜਾਂਦੇ ਹਾਂ, ਕਹਿੰਦਾ ਭੈਣੇ, ਕਹਿੰਦਾ ਭੂਆ ਦਾ ਕਹਿੰਦਾ ਫੋਨ ਆ ਗਿਆ, ਨਾ ਚਾਹ ਨਾ ਪਾਣੀ। ਉਹ ਤਾਂ ਵਿਚਾਰਾ ਉਵੇਂ ਜਿਹੀ ਵਗ ਗਿਆ ਜੀ, ਉਹਨੇ ਤਾਂ ਚਾਹ ਦੀ ਘੁੱਟ ਪੀ ਲਈ ਸੀਗੀ।
ਕੋਈ ਚਾਹ ਨਾ ਕੁਛ ਧਰਤਾ ਸੀ?
ਤੇ ਨਹੀਂ, ਐਂ ਤਾਂ ਦੇਤਾ ਸੀਗਾ, ਧਰਤਾ ਸੀ, ਹੁਣ ਐਂ ਤਾਂ ਨਹੀਂ ਹੁਣ ਮੈਨੂੰ ਪਤਾ ਇੰਨਾ ਕੁ ਤਾਂ।
ਨਹੀਂ ਆਈ ਆਖੀ। ਅੱਛਾ। ਹਾਂ, ਮੈਂ ਕਿਹਾ ਨਹੀਂ ਮੈਨੂੰ ਆਖੂਗੀ ਤੇਰੀ ਧੀ ਨੇ ਐਂ ਕਰਿਆ ਵਾਹ ਕਰਿਆ।
ਹਾਂ, ਨਹੀਂ ਨਹੀਂ,
ਤੇ ਉਹ ਭੂਆ ਤੋਂ ਤਾਂ ਮੈਨੂੰ ਆਪ ਡਰ ਲੱਗਦਾ ਬਹੁਤ ਆ।
ਡਰ ਲੱਗਦਾ। ਉਹ ਜਦੋਂ ਕਾਹਲੀ ਕਾਹਲੀ ਚ ਜਦੋਂ ਵਗ ਗਏ, ਮੈਂ ਸਾਗਣ ਦੇਣਾ ਭੁੱਲ ਗਈ।
ਓਹੋ, ਦੇ ਦਿੰਦੀ ਤੂੰ ਬੋਝ ਕੇ ਐਂ ਫੜਾ ਦਿੰਦੀ।
ਬੋਚ ਕੇ ਦੇਣ ਫੜਾ ਤਾਂ ਮੈਂ ਦਿੰਦੀ, ਫੜਾਉਂਦੀ ਤਾਂ ਤਾਂ ਜੇ ਹੁਣ ਉਹ ਮਾੜਾ ਮੋਟਾ ਬਹਿੰਦੇ, ਉਹ ਆਉਣ ਸਾਰ ਹੀ ਲੱਗਿਆ ਕਰਨ, ਆਖੇ ਛੇਤੀ ਉੱਠ, ਚੱਲ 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 ਚੱਲ। ਉਹ ਮੈਂ ਭੁੱਲ ਗਈ ਕਾਹਲੀ ਕਾਹਲੀ ਦੇ ਵਿੱਚ।
ਓਹੋ, ਤੇਰੀ ਭੂਆ ਦੇ ਸੁਭਾਅ ਦਾ ਤਾਂ ਤੈਨੂੰ ਪਤਾ ਹੀ ਹੈ ਦੇਖ ਹਨਾ।
ਸੁਭਾਅ ਦਾ ਪਤਾ ਹੀ ਆ ਹੋਰ ਜੀ।
ਭਾਬੀ ਤਾਂ ਨਾ ਮੈਨੂੰ ਆਉਂਦੀ ਨੂੰ ਹੀ ਬੋਲਣ ਲੱਗ ਗਈ। ਨਾਲੇ ਮੈਂ ਤਾਂ ਹਜੇ ਵੀਰੇ ਨੂੰ ਕੁਛ ਦੱਸਿਆ ਹੀ ਨਹੀਂ ਸੀਗਾ। ਉੱਥੇ ਮੇਰੀ ਸੱਸ ਮਿਹਣੇ ਮਾਰਦੀ ਆ, ਭਾਬੀ ਨੂੰ ਕੀ ਪਤਾ ਵਾ। ਕਹਿੰਦੀ ਸਾਡਾ ਕੰਮਾਂ ਦਾ ਟਾਈਮ ਆ। ਮੇਰਾ ਕੀ ਕਸੂਰ ਆ ਫਿਰ ਇਹਦੇ 'ਚ? ਇੱਕ ਵਾਰੀ ਤਾਂ ਇਹਨਾਂ ਨੂੰ ਆਉਣਾ ਚਾਹੀਦਾ ਸੀ ਮੇਰੇ ਕੋਲੇ। ਇੱਥੇ ਭਾਬੀ ਗੱਲਾਂ ਸੁਣਾਉਂਦੀ ਆ, ਉੱਥੇ ਮੇਰੀ ਸੱਸ ਸੁਣਾਉਂਦੀ ਆ। ਮੈਂ ਕਿੱਧਰ ਜਾਵਾਂ ਰੱਬਾ, ਮੇਰੀ ਇੰਨੀ ਮਾੜੀ ਕਿਸਮਤ ਕਿਉਂ ਲਿਖਤੀ? ਨਾ ਤਾਂ ਮੈਂ ਆਪਦੇ ਭਰਾ ਨੂੰ ਕੁਛ ਦੱਸ ਸਕਦੀ ਹਾਂ। ਜੇ ਮੈਂ ਵੀਰੇ ਨੂੰ ਕੁਛ ਦੱਸਤਾ ਨਾ, ਜਿਹੜੇ ਹਿਸਾਬ ਨਾਲ ਭਾਬੀ ਮੈਨੂੰ ਬੋਲਦੀ ਸੀ, ਮੈਨੂੰ ਪੱਕਾ ਪਤਾ ਛੱਡ ਕੇ ਵੀਰੇ ਨੂੰ ਛੱਡ ਕੇ ਵਗ ਜੂਗੀ। ਨਹੀਂ ਨਹੀਂ, ਮੈਂ ਨਹੀਂ ਕੁਛ ਵੀ ਦੱਸਦੀ ਵੀਰੇ ਨੂੰ, ਮੇਰੇ ਭਰਾ ਦਾ ਵਿਚਾਰੇ ਦਾ ਘਰ ਖਰਾਬ ਹੋ ਜਾਊਗਾ।
ਨੀ ਕੀ ਹੋ ਗਿਆ, ਡੁਸਕੀ ਜਾਨੀ ਆ?
ਕੁਛ
ਆ ਫੜ ਚਾਹ ਪੀ ਲੈ।
ਨਹੀਂ ਭਾਬੀ, ਮੇਰੇ ਨਹੀਂ ਲੰਘ
ਨੀ ਰੋਣ ਨੂੰ ਇੱਥੇ ਕਿਹੜਾ ਕੋਈ ਮਰ ਗਿਆ ਸੀ ਹੈ? ਇਹੋ ਜਿਹਾ ਮੈਂ ਤੈਨੂੰ ਕੀ ਕਹਿਤਾ?
ਨਹੀਂ ਭਾਬੀ, ਮੇਰੇ ਨਹੀਂ ਚਾਹ ਲੰਘਦੀ।
ਆਹੋ, ਹੁਣ ਤਾਂ ਤੇਰੇ ਚਾਹ ਨਹੀਂ ਲੰਘਦੀ, ਜੇ ਭਰਾ ਆ ਗਿਆ ਫਿਰ ਹੋਰ ਉਂਗਲਾਂ ਲਾ ਦੀ, ਫਿਰ ਤਾਂ ਲੰਘ ਜੂਗੀ, ਫਿਰ ਤਾਂ ਕਾਲਜੇ ਠੰਡ ਪੈ ਜੂ ਤੇਰੇ।
ਨਹੀਂ ਭਾਬੀ, ਅੱਗੇ ਮੈਂ ਕਿੰਨੀਆਂ ਕੁ ਕਦੇ ਉਂਗਲਾਂ ਲਾਈਆਂ ਵੀਰੇ ਨੂੰ।
ਨੀ ਚੱਲ ਛੱਡ, ਐਂ ਦੱਸ ਤੇਰੇ ਸੱਸ ਸਹੁਰਾ ਕਿਵੇਂ, ਠੀਕ ਆ ਤੇਰੀ ਸੱਸ?
ਠੀਕ ਆ।
ਵਧੀਆ?
ਕਿੱਥੇ ਵਧੀਆ ਭਾਬੀ।
ਕਿਉਂ, ਉਹਨਾਂ ਨੂੰ ਕੀ ਹੋ ਗਿਆ?
ਭਾਬੀ, ਮੈਨੂੰ ਸਾਰਾ ਦਿਨ ਤੁਹਾਡੇ ਮਿਹਣੇ ਮਾਰਦੇ ਰਹਿੰਦੇ ਆ ਵੀ ਤੇਰੇ ਭਰਾ ਨੇ ਨੰਗ ਨੇ ਕੁਛ ਦਿੱਤਾ ਨਹੀਂ।
ਅੱਛਾ, ਇਧਰੋਂ ਤਾਂ ਭਰਜਾਈ ਮਾੜੀ, ਉਧਰੋਂ ਸੱਸ ਮਾੜੀ ਤੇਰੀ ਹੈ, ਕੱਲੀ ਤੂੰ ਹੀ ਚੰਗੀ ਹੋ ਗਈ, ਤੈਨੂੰ ਹੀ ਮਿਹਣੇ ਮਾਰਦੇ ਆ। ਨੀ ਕੰਮ ਨਹੀਂ ਕਰਦੀ ਹੋਣੀ, ਉਦੋਂ ਤੈਨੂੰ ਮੈਂ ਬਥੇਰਾ ਕਹਿੰਦੀ ਸੀ ਕੁੜੇ ਕੰਮ ਕਰ ਲੈ, ਤੇਰੇ ਕੰਮ ਆਊਗਾ, ਉਦੋਂ ਤਾਂ ਨਹੀਂ ਕੋਈ ਗੱਲ ਨਹੀਂ ਭਰਜਾਈ ਮੈਂ ਕਰ ਲੂੰਗੀ ਕੰਮ। ਹੁਣ ਪਤਾ ਲੱਗਦਾ ਹੋਊ ਤਾਂ ਹੀ ਸੱਸ ਮਾੜੀ ਆ ਜੇ ਉਹ ਬੋਲਦੀ ਆ।
ਨਹੀਂ ਭਾਬੀ, ਮੈਂ ਸਾਰਾ ਕੰਮ ਕਰਦੀ ਆ, ਸਵੇਰੇ ਉੱਠ ਕੇ ਸਾਰਾ ਕੰਮ ਟਾਈਮ ਨਾਲ ਕਰ ਲੈ।
ਨਹੀਂ ਪਤਾ ਹੀ ਆ, ਜਿਹੇ ਜਿਹਾ ਇੱਥੇ ਕੰਮ ਕਰਦੀ ਸੀ ਉਹ ਜਿਹਾ ਉੱਥੇ ਲੱਲਰ ਲਾਉਂਦੀ ਹੋਵੇਂਗੀ।
ਭਾਬੀ, ਤੂੰ ਤਾਂ ਮੈਨੂੰ ਆਉਂਦੀ ਨੂੰ ਹੀ ਲੱਗ ਗਈ।
ਚੱਲ ਭਾਈ ਤੇਰੀ ਮਰਜ਼ੀ ਆ, ਸਮਝਾਉਣਾ ਮੇਰਾ ਫਰਜ਼ ਸੀ ਹੈ, ਸਮਝਣਾ ਤੇਰੀ ਮਰਜ਼ੀ ਆ, ਨਹੀਂ ਸਮਝਣਾ ਖਾਈ ਜਾਈ ਫਿਰ ਛਿੱਤਰ ਹੈ, ਲਵਾ ਦਵਾਈ ਜਾਈ ਆਪਦੇ ਭਰਾ ਨੂੰ ਲਾਂਭਾ ਇੱਥੇ।
ਨਹੀਂ ਭਾਬੀ, ਮੈਂ ਚਾਹੇ ਕਿੰਨੇ ਮਰਜ਼ੀ ਛਿੱਤਰ ਖਾ ਲਾਂ, ਪਰ ਮੈਂ ਆਪਦੇ ਭਰਾ ਨੂੰ ਲਾਂਭਾ ਨਹੀਂ ਦਵਾਉਂਦੀ।
ਚੱਲ ਠੀਕ ਆ, ਹੁਣ ਉਹਦੇ ਮੂਹਰੇ ਨਾ ਡੁਸਕਣ ਜੇ ਲੱਗ ਜੀ, ਅੱਜ ਘੁੱਟ ਚਾਹ ਪੀ ਲਾ ਫੜ, ਫੇਰ ਕਹੇਂਗੀ ਭਰਜਾਈ ਨੇ ਚਾਹ ਵੀ ਨਹੀਂ ਪਿਆਈ ਹੈਗੀ।
ਚੱਲ ਐਂ ਕਰੀ, ਕੱਪੜੇ ਕੁੱਪੜੇ ਲੈ ਕੇ ਨਹੀਂ ਆਈ ਕਿ ਰਹਿਣਾ ਨਹੀਂ?
ਭਾਬੀ, ਪਏ ਆ ਮੇਰੇ ਕੱਪੜੇ ਪਹਿਲਾਂ ਵਾਲੇ।
ਅੱਛਾ, ਨਹੀਂ ਉਹ ਤਾਂ ਸੜੇ ਜਿਹੇ ਕੱਪੜੇ ਸੀ ਤੇਰੇ, ਮੈਂ ਤਾਂ ਕਿਸੇ ਨੂੰ ਦੇਤੇ ਸੀਗੇ ਕੱਪੜੇ ਤਾਂ ਤੇਰੇ।
ਭਾਬੀ, ਮੈਂ ਤਾਂ ਤਾਂ ਨਹੀਂ ਲੈ ਕੇ ਆਈ ਵੀ ਮੇਰੇ ਕੱਪੜੇ ਪਏ ਆ ਉੱਥੇ।
ਚੱਲ ਕੋਈ ਨਾ, ਐਂ ਤਾਂ ਹੈਗੇ ਆ ਦੋ ਸੂਟ ਕਾਟਨ ਜੀ ਦੇ, ਉਹ ਪਾ ਲਈ।
ਕੋਈ ਨਹੀਂ ਭਾਬੀ, ਠੀਕ ਆ।
ਚੱਲ ਚਾਹ ਪੀ ਲੈ ਹੁਣ, ਮੂੰਹ ਜਿਹਾ ਬਣਾ ਕੇ ਨਾ ਬੈਠੀ ਰਹੀ, ਫਿਰ ਤੇਰੇ ਭਰਾ ਨੇ ਐਂ ਕਹਿ ਦੇਣਾ ਪਤਾ ਨਹੀਂ ਕੁੜੀ ਨੂੰ ਕੋਈ ਗੱਲ ਆ ਗਈ ਤਾਂ ਐਂ ਕਰਦੀ ਆ, ਵੀ ਤੂੰ ਤਾਂ ਨਹੀਂ ਕੁਛ ਕਹਿ ਤਾ। ਨਾਲ ਤੈਨੂੰ ਪਤਾ ਨਾ, ਮੇਰੀ ਗੱਲ ਯਾਦ ਰੱਖੀ।
ਯਾਦ ਆ ਭਾਬੀ। ਜੇ ਕਹਿੰਦੇ ਹੁੰਦੇ ਆ ਨਾ ਭਰਜਾਈਆਂ ਮਾਵਾਂ ਬਣ ਜਾਣ ਤੇ ਮਾਂ ਨੂੰ ਕੋਈ ਯਾਦ ਹੀ ਨਾ ਕਰੇ। ਬਸ ਧੀਆਂ ਨੂੰ ਤਾਂ ਇਹੀ ਹੁੰਦਾ ਵੀ ਸਾਨੂੰ ਗਿਆਂ ਨੂੰ ਸਾਡੇ ਭਰਾ ਭਰਜਾਈ ਮੱਥੇ ਵੱਟ ਨਾ ਪਾਉਣ, ਇਹੀ ਹੁੰਦਾ ਗਾ ਬਸ। ਹੋਰ ਮੈਂ ਕਿਹੜਾ ਇੱਥੋਂ ਕੁਛ ਚੱਕ ਕੇ ਲੈ ਜਾਣਾ। ਮੈਂ ਤਾਂ ਸੋਚਿਆ ਸੀਗਾ ਜਾ ਕੇ ਆਪਦੇ ਭਰਾ ਨਾਲ ਸਾਰੇ ਦੁੱਖ ਸੁੱਖ ਕਰੂੰਗੀ, ਪਰ ਭਾਬੀ ਨੇ ਤਾਂ ਪਹਿਲਾਂ ਹੀ ਮੂੰਹ ਬੰਨਤਾ ਕਿ ਕੁਛ ਦੱਸੀ ਨਾ। ਚੱਲ ਮੈਂ ਵੀਰੇ ਦਾ ਘਰ ਥੋੜੀ ਖਰਾਬ ਕਰਨਾ ਦੱਸ ਕੇ, ਜੋ ਮੇਰੇ ਕਰਮਾਂ 'ਚ ਲਿਖਿਆ ਨਾ ਉਹੀ ਹੋਊਗਾ। ਕਹਿੰਦੀ ਲੈ ਚਾਹ ਪੀ ਲੈ, ਭਲਾ ਮੇਰੇ ਕਿੱਥੋਂ ਲੰਘਦੀ ਆ ਚਾਹ, ਇੰਨੀਆਂ ਤਾਂ ਮੈਨੂੰ ਗੱਲਾਂ ਸੁਣਾਤੀਆਂ, ਗਲ ਤੱਕ ਤਾਂ ਭਰੀ ਪਈ ਆ ਮੈਂ। ਪੀ ਲਾ ਚਾਹ।
ਲੈ ਕੁੜੇ, ਵੀਰਪਾਲ ਆਈ ਹੋਈ ਐ, ਮੈਨੂੰ ਲੱਗਦਾ ਵਿਚਾਰੀ ਝਾੜੂ ਲਾਈ ਜਾਂਦੀ ਐ। ਲੈ ਦੇਖ ਲੈ, ਪੇਕੇ ਘਰ ਵੀ ਨੀ ਸੁੱਖ ਹੈਗਾ, ਸਹੁਰੇ ਤਾਂ ਕੰਮ ਕਰਨਾ ਹੀ ਕਰਨਾ। ਜਾ ਹੀ ਆਉਣੀ ਆ ਹੁਣ, ਗਾਹਾਂ ਤਾਂ ਬਾਅਦ ਚ ਹੀ ਜਾਊਂਗੀ। ਕੁੜੇ ਵੀਰਪਾਲ।
ਹਾਂ ਚਾਚੀ।
ਵੀਰਪਾਲ।
ਹਾਂ ਚਾਚੀ, ਆ ਜਾਓ।
ਵੀਰਪਾਲ।
ਹਾਂ ਚਾਚੀ, ਆ ਜਾਓ।
ਹੋਰ ਕਿਵੇਂ? ਠੀਕ ਹੈ?
ਸਤਿ ਸ਼੍ਰੀ ਅਕਾਲ ਚਾਚੀ। ਹਾਂ ਵਧੀਆ, ਠੀਕ ਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ ਹੋ? ਠੀਕ ਹੈ ਤੇਰੇ ਸਹੁਰੇ ਸਾਰੇ?
ਹਾਂ ਚਾਚੀ, ਸਾਰੇ ਵਧੀਆ, ਠੀਕ ਠਾਕ।
ਚੱਲ ਵਧੀਆ, ਠੀਕ ਹੀ ਹੋਣੇ ਚਾਹੀਦੇ।
ਤੁਸੀਂ ਦੱਸੋ ਕਿਵੇਂ, ਠੀਕ ਹੋ?
ਮੈਂ ਤਾਂ ਠੀਕ ਐ। ਮੈਂ ਤਾਂ ਨਾ ਇਧਰੋਂ ਜਾਂਦੀ ਸੀ ਗਾਹਾਂ ਉਹ ਤੇਰੀ ਤਾਈ ਕੰਨੀ।
ਅੱਛਾ।
ਤੇ ਮੈਨੂੰ ਤਾਂ ਸਾਹਮਣੇ ਤੂੰ ਦਿਖ ਗਈ। ਕਦੋਂ ਆਈ ਸੀ?
ਮੈਂ ਤਾਂ ਚਾਚੀ ਅੱਜ ਹੀ ਆਈ ਸੀਗੀ।
ਤੇ ਅੱਜੇ ਆਈ ਐ ਤੇ ਝਾੜੂ ਲਾਈ ਜਾਨੀ ਐ, ਤੇਰੀ ਭਰਜਾਈ?
ਭਾਬੀ ਤਾਂ ਨਾ ਉਹ ਕੰਮ ਕਰਦੇ ਪਏ ਆ, ਭਾਬੀ ਕਹਿੰਦੀ ਝਾੜੂ ਲਾ ਦੇ।
ਲੈ ਦੇਖ ਲਾ, ਇੰਨੇ ਦਿਨਾਂ ਬਾਅਦ ਵਿਚਾਰੀ ਆਈ, ਅੱਜੇ ਝਾੜੂ ਚੁਕਾਤਾ। ਗਾਹਾਂ ਸਹੁਰੇ ਕਿਹੜਾ ਘੱਟ ਕੰਮ ਕਰਦੇ ਉਹ ਕਰਦੇ ਨੇ, ਉਹਨਾਂ ਨੂੰ ਬਥੇਰਾ ਕੰਮ ਚਾਹੀਦਾ ਹੈਗਾ।
ਚਾਚੀ ਹੌਲੀ ਬੋਲ। ਸਹੀ ਗੱਲ ਆ, ਮੈਨੂੰ ਤਾਂ ਨਾ ਭਾਬੀ ਆਉਂਦੀ ਨੂੰ ਹੀ ਲੱਗ ਗਈ, ਉਹਨਾਂ ਨੂੰ ਸੋਚਣਾ ਚਾਹੀਦਾ ਗਾ। ਚਾਚੀ ਮਾੜਾ ਮੋਟਾ ਤੂੰ ਹੀ ਕਹਿ ਦਿਆ ਕਰਨਾ ਭਾਬੀ ਨੂੰ, ਜਮਾਂ ਨੀ ਬਦਲੀ, ਉਹੇ ਜਿਹੀ ਆ ਉਹ ਹਜੇ ਵੀ।
ਕੋਈ ਨਾ ਪੁੱਤ, ਮੈਂ ਕਿਹੜਾ ਉਹ ਤੋਂ ਡਰਦੀ ਹੈਗੀ ਹੈ? ਉਹਨੂੰ ਸ਼ਰਮ ਨਹੀਂ ਆਉਂਦੀ? ਜਦੋਂ ਆਵਦੇ ਪੇਕੇ ਜਾਂਦੀ ਆ ਉਹ, ਉੱਥੇ ਜਾ ਕੇ ਕਿੰਨਾ ਕੁ ਕੰਮ ਕਰਦੀ ਆ, ਹੁਕਮੇ ਚਲਾਉਂਦੀ ਹੋਣੀ ਹੈਗੀ। ਜੇ ਤੂੰ 2 ਦਿਨ ਆ ਗਈ, ਚਾਹ ਪਾਣੀ ਰੋਟੀ ਟੁੱਕ ਦੇ ਦੂ, ਫਿਰ ਕਿਹੜਾ ਉਹਨੂੰ ਜਾਨ ਨਿਕਲਦੀ ਉਹਦੀ?
ਸਹੀ ਗੱਲ ਆ ਚਾਚੀ, ਨਾਲੇ ਕਿੰਨੇ ਦਿਨ ਹੋ ਗਏ ਸੀ ਮੇਰੇ ਵਿਆਹ ਨੂੰ, ਮੈਨੂੰ ਲੈਣ ਵੀ ਨਹੀਂ ਗਈ, ਨਾ ਵੀਰੇ ਨੂੰ ਜਾਣ ਦਿੱਤਾ ਗਾ।
ਅੱਛਾ।
ਨੰਬਰ ਵੀ ਬਲੌਕ 'ਚ ਪਾਤਾ ਵੀਰੇ ਦੇ ਫੋਨ 'ਚੋਂ ਭਾਬੀ ਨੇ।
ਚੱਲ ਕੋਈ ਨਾ ਪੁੱਤ, ਤੂੰ ਮੈਨੂੰ ਫੋਨ ਕਰ ਲਾ ਦੀ ਹੈ, ਅਸੀਂ ਕਿਹੜਾ ਮਰ ਗਏ ਸੀ।
ਫਿਰ ਚਾਚੀ ਭਾਬੀ ਨੇ ਤੈਨੂੰ ਪਤਾ ਉਹਨੇ ਕਹਿ ਹੀ ਦੇਣਾ ਸੀਗਾ ਕਿ ਤੂੰ ਘਰ ਦੀਆਂ ਗੱਲਾਂ ਬਾਹਰ ਦੱਸਦੀ ਆ।
ਲੈ ਦੇਖ ਲੈ, ਇਹਨੇ ਤਾਂ ਪੁੱਤ ਬਗਾਨੇ ਬਣਾਈ ਬਣਾਏ ਨੇ, ਨਾਲ ਸਾਨੂੰ ਤੂੰ ਵੀ ਬਗਾਨੇ ਬਣਾਤਾ ਹੈ।
ਨਹੀਂ ਚਾਚੀ, ਮੈਂ ਤਾਂ ਆਪ ਨਾ ਸੋਚੀ ਜਾਂਦੀ ਸੀ ਕਿ ਮੈਂ ਕਿਹਾ ਜੇ ਚਾਚੀ ਮਿਲੀ ਨਾ, ਚੱਲ ਮੈਂ ਚਾਚੀ ਕੋਲੇ ਢਿੱਡ ਹੌਲਾ ਕਰੂੰਗੀ।
ਕੋਈ ਨਾ ਪੁੱਤ, ਤੂੰ ਨਾ ਸਾਡੇ ਕੰਨੀ ਆਇਆ ਜਾਇਆ ਕਰ, ਨਾਲੇ ਹੁਣ ਮੈਂ ਆਉਂਗੀ ਤੇਰੇ ਸਹੁਰੇ, ਚੰਗਾ? ਤੇ ਨਾਲੇ ਇਹਨੂੰ ਮੈਂ ਸਮਝਾ ਕੇ ਜਾਊਂਗੀ ਵੀ ਭਈ ਕੀ ਗੱਲ, ਤੂੰ ਕਿਉਂ ਨੀ ਕੁੜੀ ਕੋਲੇ ਜਾਂਦੀ?
ਠੀਕ ਆ ਚਾਚੀ।
ਆਖਰ ਨੂੰ ਘਰ ਬਾਰ ਤਾਂ ਸਾਹਮਣੇ ਹੀ ਆ, ਤੇਰਾ ਵੀ ਇਸ ਘਰ 'ਚ ਹਿੱਸਾ ਹੈ।
ਚਾਚੀ ਮੇਰੀ ਗੱਲ ਸੁਣੋ, ਤੁਸੀਂ ਨਾ ਭਾਬੀ ਨੂੰ ਨਾ ਦੱਸਿਓ ਵੀ ਮੈਂ ਤੁਹਾਨੂੰ ਕੁਛ ਦੱਸਿਆ, ਐਵੇਂ ਨਾ ਭਾਬੀ ਫੇਰ ਬੋਲੂਗੀ। ਨਾਲੇ ਕਹਿੰਦੀ ਜੇ ਤੂੰ ਕਿਸੇ ਨੂੰ ਕੋਈ ਗੱਲ ਦੱਸੀ ਨਾ, ਵੀਰੇ ਨੂੰ ਛੱਡ ਕੇ ਵਗ ਜੂ, ਮੇਰੇ ਵੀਰੇ ਦੀ ਰੋਟੀ ਕੌਣ ਬਣਾਊਗਾ?
ਲੈ ਪੁੱਤ, ਇਹ ਤਾਂ ਡਰਾਮੇ ਕਰਦੀ ਐ, ਨਾਲੇ ਜਿਹੜਾ ਗੱਜਦਾ ਹੁੰਦਾ ਨਾ ਉਹ ਵਰਦਾ ਨਹੀਂ ਹੁੰਦਾ ਕਿਤੇ ਹੈ। ਉਹ ਡਰਾਮੇ ਕਰ ਕਰ ਤੈਨੂੰ ਡਰਾਉਂਦੀ ਐ, ਤੈਨੂੰ ਤੇਰੇ ਭਾਈ ਨੂੰ ਤੜਾਤਾ। ਤੂੰ ਟੈਨਸ਼ਨ ਨਾ ਲੈ, ਮੈਂ ਜਾ ਕੇ ਆਉਂਗੀ ਅੱਜ ਇਹਦੇ ਕੋਲ।
ਪਰ ਚਾਚੀ ਮੈਂ ਨਹੀਂ ਚਾਹੁੰਦੀ ਮੇਰੇ ਭਰਾ ਦਾ ਘਰ ਖਰਾਬ ਹੋਵੇ, ਮੈਂ ਤਾਂ ਫੇਰ ਆਪਦੇ ਸਹੁਰੀ ਵਗ ਜੂੰਗੀ, ਜ਼ਿੰਦਗੀ ਤਾਂ ਸਾਰੀ ਇਸੇ ਨੇ ਕੱਢਣੀ ਆ ਉਹਦੇ ਨਾਲ।
ਕੋਈ ਨਾ ਪੁੱਤ, ਨਹੀਂ ਤੇਰੇ ਭਰਾ ਦਾ ਘਰ ਖਰਾਬ ਹੁੰਦਾ। ਮੈਂ ਨਹੀਂ ਕਹਿੰਦੀ ਵੀ ਤੂੰ ਮੈਨੂੰ ਗੱਲਾਂ ਦੱਸੀਆਂ ਨੇਗੀਆਂ, ਮੈਂ ਤਾਂ ਤੇਰਾ ਬਿਰਬੇ ਹੀ ਨਹੀਂ ਪਾਉਂਦੀ।
ਹਾਂ ਚਾਚੀ, ਮੇਰਾ ਨਾਂ ਨਾ। ਹਾਂ ਬਸ ਮੈਨੂੰ ਲੱਗਦਾ ਨਾ ਉਹਨੂੰ ਪਤਾ ਨਹੀਂ ਲੱਗਿਆ ਕਿ ਤੁਸੀਂ ਆਏ। ਤੁਸੀਂ ਜਾਓਗੇ ਹੁਣ ਉਹਦੇ ਕੋਲੇ?
ਹਜੇ ਨਹੀਂ ਆਂਦੀ ਪੁੱਤ ਮੈਂ ਉਹਦੇ ਕੋਲੇ, ਮੈਂ 5-7 ਮਿੰਟਾਂ ਤੱਕ ਆਉਣੀ ਆ, ਗਾਹਾਂ ਤੇਰੀ ਤਾਈ ਕੋਲੇ ਕੰਮ ਹੈ ਮੈਨੂੰ।
ਚਾਚੀ ਤੂੰ ਨਾ ਮੈਨੂੰ ਫੇਰ ਆ ਕੇ ਬੁਲਾਈ ਵੀ ਵੀਰਪਾਲ ਤੂੰ ਕਿਵੇਂ ਆ, ਉਹਨੂੰ ਪਤਾ ਨਾ ਲੱਗੇ, ਠੀਕ ਹੈ ਚਾਚੀ?
ਹਾਂ ਹਾਂ, ਨਹੀਂ ਪੁੱਤ, ਕਿਉਂ ਡਰਦੀ ਐ ਤੂੰ? ਮੈਂ ਜਮਾ ਨਹੀਂ ਪਤਾ ਲੱਗਣ ਦਿੰਦੀ ਉਹਨੂੰ, ਕਿਸੇ ਗੱਲ ਦਾ ਨਹੀਂ ਪਤਾ ਲੱਗਣ ਦਿੰਦੀ। ਪਹਿਲਾਂ ਮੈਂ ਤੈਨੂੰ ਮਿਲ ਕੇ ਵਾਗੀ।
ਠੀਕ ਆ ਚਾਚੀ, ਉਹਨੂੰ ਜਮਾ ਨਾ ਪਤਾ ਲੱਗੇ।
ਹਾਂ,
ਚੱਲ ਮੈਂ ਝਾੜੂ ਲਾ ਦਾਂ, ਫਿਰ ਆਖੂਗੀ ਕਿਦੋਂ ਦੀ ਝਾੜੂ ਲਾਉਣ ਗਈ ਆ, ਹਜੇ ਤੱਕ ਝਾੜੂ ਨਹੀਂ ਲੱਗਿਆ।
ਚੱਲ ਕੋਈ ਨਾ, ਤੂੰ ਝਾੜੂ ਲਾ ਲਾ ਨਾ, ਜਦੋਂ ਫਰੀ ਜੀ ਹੋ ਗਈ ਨਾ ਆ ਜੀ ਆਪਣੇ ਕੰਨੀ ਵੀ।
ਠੀਕ।
ਚੰਗਾ।
ਚਾਚੀ ਤੂੰ ਹੀ ਗੇੜਾ ਮਾਰ ਲਿਆ ਕਰ ਮੇਰੇ ਕੋਲੇ, ਹੁਣ ਤਾਂ ਤੂੰ ਹੀ ਮੇਰੀ ਮਾਂ ਤੇ ਤੂੰ ਹੀ ਪਿਓ ਆ।
ਕੋਈ ਨਾ ਪੁੱਤ, ਹੁਣ ਨਾ ਮੈਂ ਆਇਆ ਕਰੂੰਗੀ ਤੇਰੇ ਕੋਲ, ਚੰਗਾ? ਤੂੰ ਬਾਹਲਾ ਮਨ ਨਾ ਹੌਲਾ ਕਰਿਆ ਕਰ, ਨਾਲੇ ਆਵਦੀ ਮਾਂ ਨੂੰ ਨਾ ਚੇਤੇ ਕਰਿਆ ਕਰ। ਜੇ ਆਪਦੇ ਸਾਰੇ ਹੋਵੇ ਨਾ ਤੇ ਕਿਹਦਾ ਜੀ ਕਰਦਾ ਹਨਾ।
ਮਾਂ ਤਾਂ ਚਾਚੀ ਚੇਤੇ ਆਉਂਦੀ ਆ ਜਦੋਂ ਭਰਜਾਈਆਂ ਇਹੋ ਜਿਹੀਆਂ ਹੋ ਆ ਜਾਣ ਤੇ ਫਿਰ ਮਾਂ ਨੇ ਤਾਂ ਚੇਤੇ ਆਉਣਾ।
ਚੱਲ ਕੋਈ ਨਾ ਪੁੱਤ।
ਜੇ ਇਹੀ ਮੇਰੀ ਮਾਂ ਬਣ ਜਾਂਦੀ, ਮੈਂ ਮਾਂ ਨੂੰ ਕਿਉਂ ਯਾਦ ਕਰਾਂ?
ਸਹੀ ਗੱਲ ਹੈ ਪੁੱਤ, ਇਹਨਾਂ ਦੇ ਢਿੱਡ 'ਚ ਕੌਣ ਘੋਲ ਕੇ ਪਾਵੇ ਵੀ ਜੇ ਭਰਜਾਈਆਂ ਮਾਵਾਂ ਬਣ ਜਾਣ ਤੇ ਮਾਵਾਂ ਨੂੰ ਕੌਣ ਯਾਦ ਕਰੇ ਹਨਾ। ਪੇਕੇ ਤਾਂ ਮਾਵਾਂ ਨਾਲ ਹੀ ਹੁੰਦੇ ਨੇ ਪੁੱਤ।
ਸਹੀ ਗੱਲ ਆ ਚਾਚੀ, ਨਾਲੇ ਨਾ ਮੇਰੀ ਸੱਸ ਵੀ ਮੈਨੂੰ ਬਹੁਤ ਮਿਹਣੇ ਦਿੰਦੀ ਆ। ਇਹਨਾਂ ਨੇ ਨਾ ਬਸ ਜ਼ਮੀਨ ਦੇਖ ਕੇ ਵੀਰੇ ਨੇ ਵਿਆਹ ਕਰਤਾ ਆ, ਭਾਬੀ ਤੇ ਤਾਏ ਨੇ ਰਿਸ਼ਤਾ ਕਰਵਾਇਆ ਸੀਗਾ, ਸਿਰਫ ਜ਼ਮੀਨ ਹੀ ਦੇਖੀ ਇਹਨਾਂ ਨੇ। ਨਾਲੇ ਬੁੜੀ ਦਾ ਸੁਭਾਅ ਬਹੁਤ ਭੈੜਾ ਗਾ ਮੇਰੀ ਸੱਸ ਆ ਜਿਹੜੀ, ਮੈਨੂੰ ਬਹੁਤ ਤਾਨੇ ਮਿਹਣੇ ਦਿੰਦੀ ਆ ਗੱਲਾਂ ਗੱਲਾਂ 'ਚ।
ਅੱਛਾ, ਕੋਈ ਨਾ ਪੁੱਤ, ਤੂੰ ਟੈਨਸ਼ਨ ਨਾ ਲੈ, ਹੁਣ ਮੈਂ ਗੇੜਾ ਮਾਰੂੰਗੀ ਉੱਥੇ, ਚੰਗਾ? ਹੁਣ ਮੈਂ ਕਿਹੜਾ ਜਾਣੀ ਆ ਤੇਰੀ ਤਾਈ ਕੰਨੀ, ਮੈਨੂੰ ਬੜਾ ਜ਼ਰੂਰੀ ਕੰਮ ਹੈ।
ਲੈ ਹੁਣ ਤਾਂ ਮੈਨੂੰ ਜਾਣਾ ਹੀ ਪਊ। ਊਂ ਤਾਂ ਮੈਂ ਚਾਰ ਵਾਲੀ ਤੇ ਜਾਂਦੀ, ਹੁਣ ਤਾਂ ਮੈਂ ਹੁਣੇ ਹੀ ਚੜ੍ਹਦੀ ਆ ਚਾਹ ਦੀ ਘੁੱਟ ਪੀ ਕੇ। ਹੈਂ, ਮੈਨੂੰ ਤਾਂ ਹੋਰ ਖਿਝ ਚੜਾਤੀ ਵੀ ਆਹ ਤੂੰ ਕੀ ਲੱਛਣ ਕਰਦੇ। ਮੈਂ ਤਾਂ ਇਹ ਜੀ ਦਾ ਫਾਹਾ ਵੱਢਦੀ ਆ, ਮੈਂ ਕੀ ਕਰਾਉਣਾ? ਥਾਂ ਥਾਂ ਜਿੱਥੇ ਜਾਂਦੀ ਮੇਰੀ ਬੇਇੱਜ਼ਤੀ ਕਰਾ ਕੇ ਧਰ ਦਿੰਦੀ ਹੈ। ਜਾਨੀ ਆ ਮੈਂ ਤਾਂ, ਆਂਹਦੀ ਆ ਜੀਤਾ ਨੂੰ ਭਾਈ ਚਾਹ ਦੀ ਘੁੱਟ ਬਣਾ ਛੇਤੀ, ਤੇ ਮੈਂ ਤਾਂ ਦੋ ਵਾਲੀ ਤੇ ਜਾਨੀ ਬਸ, ਹੁਣ ਮੈਂ ਨਹੀਂ ਰਹਿੰਦੀ।
ਲੈ ਕੁੜੀ ਜੀ ਪਤਾ ਨਹੀਂ ਕੀ ਕਰੀ ਜਾਂਦੀ ਹੈ, ਕਿੰਨਾ ਟਾਈਮ ਹੋ ਗਿਆ। ਕਿਹਾ ਸੀ ਕੁੜੇ ਝਾੜੂ ਲਾਇਆ, ਝਾੜੂ ਨਹੀਂ ਫੜਨੀ ਮੈਨੂੰ ਲੱਗਦਾ। ਕੌਣ ਆ?
ਕੁੜੇ ਸਿੰਦਰੇ।
ਅੱਛਾ ਚਾਚੀ ਆ, ਆ ਜਾ ਲੰਘਿਆ ਚਾਚੀ।
ਆ ਗਈ। ਮਾਂਜ ਲਏ ਪੁੱਤ ਭਾਂਡੇ?
ਹਾਂ ਬਸ ਮਾਂਜੀ ਜਾਨੀ ਆ। ਹਾਂ ਬਸ ਤੁਹਾਨੂੰ ਪਤਾ ਮਾੜੇ ਮਾੜੇ ਨਾਲ ਟਾਈਮ ਹੋ ਹੀ ਜਾਂਦਾ, ਇੱਕ ਕੁੜੀ ਆਈ ਵੀ ਆ ਐਨੇ ਨਾਲ।
ਅੱਛਾ, ਬਲਾਈ ਵੇਲਾ ਕਰ ਲਿਆ ਅੱਜ। ਹਾਂ, ਅੱਛਾ, ਵੀਰਪਾਲ ਆਈ ਐ।
ਚੱਲ ਹਾਂ ਵੀਰਪਾਲ ਆਈ ਸੀ, ਦੋ ਕੁ ਦਿਨ ਲਿਆਇਆ ਸੀ ਇਹਦਾ ਬਾਈ ਜਾ ਕੇ।
ਚੱਲ ਵਧੀਆ ਭਾਈ, ਸਾਬਾਸ ਏ ਸੋਡੇ ਜਿਹੜਾ ਤੁਸੀਂ ਇੰਨਾ ਸੋਚਦੇ ਹੋ ਕੁੜੀ ਬਾਰੇ।
ਹਾਂ ਚੱਲ ਚਾਚੀ ਸਹੀ। ਹੋਰ ਦੱਸ ਕਿਵੇਂ ਸੀ?
ਵਧੀਆ ਠੀਕ ਐ। ਮੈਂ ਤਾਂ ਲੰਘੀ ਆਂਦੀ ਸੀਗੀ, ਉਹ ਮੈਂ ਕਿਤੇ ਵੀਰਪਾਲ ਬੋਲੀ ਜਾਂਦੀ ਹੈਗੀ, ਉੱਚੀ ਉੱਚੀ ਜਿਹਾ ਬੋਲੀ ਜਾਂਦੀ ਸੀ, ਮੈਂ ਤਾਂ ਆ ਗਈ, ਮੈਂ ਲਾ ਮੈਂ ਮਿਲ ਜੂੰਗੀ ਆਂਦੀ ਆਂਦੀ।
ਅੱਛਾ ਚੱਲ ਵਧੀਆ ਕੀਤਾ ਆ ਗਈ। ਊਂ ਕਿਹੜਾ ਤੂੰ ਆਉਣੀ ਹੈਗੀ, ਊਂ ਤਾਂ ਐਂ ਬਹਾਨਾ ਲਾ ਦਿੰਦੀ ਆ ਵੀ ਮੇਰੇ ਕੋਲ ਤਾਂ ਟਾਈਮ ਹੀ ਨਹੀਂ ਹੁੰਦਾ। ਹੁਣ ਵੀਰਪਾਲ ਦੇ ਬਹਾਨੇ ਤਾਂ ਆ ਗਈ ਭਾਈ, ਨਾਲੇ ਵੀਰਪਾਲ ਨਾਲ ਜ਼ਿਆਦਾ ਮੋਹ ਲੱਗਦਾ ਹੈ ਤੇਰਾ।
ਨਾ ਭਾਈ, ਤੈਨੂੰ ਪਤਾ ਹੀ ਹੈ ਧੀਏ, ਜਦੋਂ ਮਾਂ-ਬਾਪ ਤੁਰ ਜਾਣ ਨਾ ਸਿਰ ਤੋਂ, ਤੇ ਤਾਏ ਚਾਚੀ ਫਿਰ ਸਿਰ ਤੇ ਹੱਥ ਰੱਖਦੇ ਨੇ। ਹੈਂ?
ਉਹ ਤਾਂ ਗੱਲ ਹੈਗੀ ਆ, ਭਰਜਾਈਆਂ ਨੂੰ ਤਾਂ ਨਾਲੇ ਚਾਚੀ ਕਿਹੜਾ ਸਿੱਟੀਆਂ ਵੀ ਆਣੇ ਕੁੜੀਆਂ।
ਨਾ ਨਾ, ਲੈ ਸਿੰਦਰੇ, ਤੂੰ ਤਾਂ ਗੁੱਸਾ ਕਰ ਗਈ ਪੁੱਤ। ਮੈਂ ਇਹ ਗੱਲ ਥੋੜੀ ਕਿਹਾ ਸੀ ਵੀ ਭਰਜਾਈਆਂ ਨੂੰ ਨਣਦਾਂ ਡੇਗੀਆਂ ਹੋਈਆਂ ਨੇਗੀਆਂ।
ਚਲ ਉਹ ਤਾਂ ਗੱਲ ਛੱਡ ਚਾਚੀ, ਚਾਹ ਪਾਣੀ ਬਣਾਵਾਂ ਘੁੱਟ?
ਨਾਲੇ ਨਾ ਨਾ, ਆ ਚਾਹ ਮੈਂ ਹੁਣੀ ਪੀ ਕੇ ਆਈ ਆ। ਆ ਤੇਰੀ ਤਾਈ ਵੱਲ ਗਈ ਸੀ, ਬੰਸੋ ਵੱਲ।
ਅੱਛਾ ਕਿਵੇਂ, ਕੋਈ ਕੰਮ ਸੀ?
ਹਾਂ, ਬਸ ਆ ਥੋੜੀ ਜਿਹੀ ਨਾ ਪੈਸੇ ਲੈਣੇ ਸੀਗੇ।
ਅੱਛਾ ਚਾਚੀ ਤੂੰ ਵੀ ਨਾ ਸਾਰਾ ਦਿਨ ਕਦੇ ਕਿਸੇ ਤੋਂ ਪੈਸੇ ਲੈਣੇ ਆ, ਕਦੇ ਕਿਸੇ ਤੋਂ ਪੈਸੇ ਲੈਣੇ ਆ, ਤਿੱਖੜ ਦੁਪਹਿਰਾ ਵੀ ਨਹੀਂ ਦੇਖਦੀ, ਆਈਂ ਤੁਰੀ ਫਿਰਦੀ ਰਹਿੰਦੀ ਆ।
ਹਾਂ, ਕੀ ਕਰੀਏ ਫਿਰ, ਸ਼ਾਮ ਨੂੰ ਮਹਾ ਤੇਰਾ ਚਾਚਾ ਆ ਕੇ ਗਾਲਾਂ ਦਿੰਦਾ ਹੈਗਾ।
ਉਹ ਤਾਂ ਗੱਲ ਹੈਗੀ ਆ।
ਹਾਂ, ਸਾਰਾ ਦਿਨ ਤਾਂ ਉਹ ਡਿਊਟੀ ਤੇ ਰਹਿੰਦਾ ਹੈਗਾ, ਤਾਂ ਕਰਕੇ ਮੈਂ ਕਿਹਾ ਹੁਣ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਜਾ ਆਵਾਂ ਜਿੱਧਰ ਜਾਣਾ ਹੈਗਾ।
ਚੱਲ ਕੋਈ ਨਾ ਚਾਚੀ, ਫਿਰ ਚਾਚੇ ਤੋਂ ਡਰ ਵੀ ਲੱਗਦਾ।
ਹੋਰ ਫਿਰ ਤੈਨੂੰ ਪਤਾ ਉਹ 5 ਵਜੇ ਨਾਲ ਤਾਂ ਰੋਟੀ ਭਾਲਦਾ, ਸਾਰੇ ਕੰਮ ਰਹਿ ਜਾਂਦੇ ਨੇ, ਪਹਿਲਾਂ ਉਹਦਾ ਮੱਥਾ ਡੰਮਦੇ ਆ ਦੋ ਰੋਟੀਆਂ ਪਕਾ ਕੇ।
ਚੱਲ ਕੋਈ ਨਾ। ਕੁੜੇ ਵੀਰਪਾਲ, ਕੁੜੇ ਵੀਰਪਾਲ, ਤੇਰੀ ਚਾਚੀ ਆਈ ਆ, ਮਿਲ ਲਾ।
ਹਾਂ ਪੁੱਤ, ਹੋਰ ਕਿਵੇਂ, ਠੀਕ ਹੈ?
ਸਤਿ ਸ਼੍ਰੀ ਅਕਾਲ ਚਾਚੀ।
ਬਹਿ ਜਾ।
ਵਧੀਆ ਚਾਚੀ, ਤੁਸੀਂ ਦੱਸੋ?
ਹੋਰ ਹਾਂ ਠੀਕ ਹੈ, ਬਲਾਈ ਲਿੱਸੀ ਜੀ ਹੋਈ ਪਈ ਹੈ।
ਚਾਚਾ ਕਿਵੇਂ, ਠੀਕ ਆ?
ਉਹ ਪਹਿਲਾਂ ਕਿਹੜਾ ਚਾਚੀ ਇਹਦੇ ਗੰਨ ਪੈਂਦੇ ਸੀ, ਪਹਿਲਾਂ ਵੀ ਇਹੀ ਜਿਹੀ ਸੀ। ਬਥੇਰਾ ਖਾਣ ਪੀਣ ਨੂੰ ਤਾਂ ਸਾਰਾ ਕੁਛ ਆ, ਪਰ ਲੱਗਦਾ ਹੀ ਨਹੀਂ ਇਹਨੂੰ ਤਾਂ ਖਾਣ ਪੀਣ।
ਨਾ ਕੁੜੇ ਨਾ ਸਿੰਦਰੇ, ਪਹਿਲਾਂ ਤਾਂ ਬਹੁਤ ਸੋਹਣੀ ਸੀ ਕੁੜੀ, ਐਨੀ ਨਰੋਈ ਸੀਗੀ। ਆ ਤਾਂ ਹੁਣ ਵਿਆਹ ਤੋਂ ਬਾਅਦ ਤਾਂ ਇਹ ਜਮੀ ਰੱਸੀ 'ਚ ਬੰਨਣ ਜੋਗਰੀ ਹੋ ਗਈ ਕਿ ਸਹੁਰੇ ਮਾਰ ਰਹੇ ਨੇ, ਮਾੜੇ ਨੇ, ਕੁਛ ਰੋਟੀ ਟੁੱਕ ਨਹੀਂ ਦਿੰਦੇ।
ਨਾ ਨਾ, ਇਹੀ ਜਿਹੀ ਤਾਂ ਕੋਈ ਗੱਲ ਨਹੀਂ, ਬਹੁਤ ਚੰਗੇ ਆ ਸਹੁਰੇ ਤਾਂ ਇਹਦੇ।
ਭਲਾ ਦੀ ਪ੍ਰਾਹੁਣਾ ਕੀ ਕੰਮ ਕਰਦਾ ਹੈ?
ਉਹ ਤਾਂ ਰਿਫਾਈਨਰੀ 'ਚ ਲੱਗਿਆ ਹੋਇਆ।
ਅੱਛਾ, ਚੱਲ ਵਧੀਆ, ਨਸ਼ਾ ਪੱਤਾ ਤਾਂ ਨਹੀਂ ਕਰਦਾ ਕੋਈ?
ਹਾਂ, ਕਾਸੇ ਦਾ ਵੈਲ ਨਹੀਂ ਹੈਗਾ, ਕੁਛ ਨਹੀਂ ਖਾਂਦਾ ਪੀਂਦਾ।
ਚੱਲ ਫੇਰ ਵੀ ਸੌਖਾ ਹੈ।
ਹਾਂ
ਕਿਉਂ ਧੀਏ, ਜਾਨ ਤਾਂ ਸੌਖੀ ਹੋਣੀ ਐ।
ਹਾਂ
ਲੈ ਲੈ ਕੁੜੇ, ਤੂੰ ਦੱਸ ਨਾ ਉਹਦੀ ਚਾਚੀ ਨੂੰ ਵੀ ਮੈਂ ਤਾਂ ਬਥੇਰੀ ਸੌਖੀ ਆ।
ਹਾਂ ਚਾਚੀ, ਮੇਰੇ ਘਰ ਵਾਲੇ ਦਾ ਸੁਭਾਅ ਤਾਂ ਬਹੁਤ ਵਧੀਆ ਗਾ।
ਅੱਛਾ, ਤੇ ਸੱਸ?
ਸੱਸ ਤਾਂ ਧੀ ਤੋਂ ਬਿਨਾਂ ਗੱਲ ਨਹੀਂ ਕਰਦੀ, ਧੀ ਧੀ ਕਰਦੀ ਆ ਉਹਨੂੰ।
ਅੱਛਾ ਸਿੰਦਰੇ।
ਹਾਂ।
ਮੈਨੂੰ ਲੱਗਦਾ ਨਹੀਂ ਜਿਹੜੇ ਹਿਸਾਬ ਤੇ ਕੁੜੀ ਦਾ ਮੂੰਹ ਦੱਸਦਾ ਮੈਨੂੰ।
ਉਹੀ ਲੱਗਦਾ, ਬਸ ਜੀ ਜਾਣੀ ਲਾਇਆ, ਉਧਰ ਹੀ ਪਈ ਸੀਗੀ ਭਰਾ ਭਰਜਾਈ ਕਰਕੇ।
ਠੀਕ ਆ, ਮੰਮੀ ਦਾ ਸੁਭਾਅ ਵੀ ਠੀਕ ਆ।
ਅੱਛਾ ਪੁੱਤ, ਕਿਤੇ ਨਾ ਉਹੀ ਨਾ ਬੋਲੀ ਜਾਈ ਵੀ ਮੇਰੀ ਮੰਮੀ ਠੀਕ ਹੈ, ਜੇ ਭੈੜੀ ਹੈ ਆਪਾਂ ਠੀਕ ਕਰਨ ਜਾਣਦੇ ਆ।
ਨਹੀਂ।
ਡਰੀ ਨਾ।
ਨਹੀਂ ਨਹੀਂ, ਸਹੀ, ਬਾਹਲਾ ਚੰਗਾ ਸੁਭਾਅ ਮੇਰੀ ਸੱਸ ਦਾ।
ਅੱਛਾ, ਹੋਰ ਫਿਰ?
ਵਧੀਆ।
ਕੈ ਦਿਨ ਲਾਉਣੇ ਨੇ ਹੁਣ ਪੁੱਤ?
2-3 ਦਿਨ ਲਾਊਗੀ। ਤੈਨੂੰ ਪਤਾ ਚਾਚੀ, ਵਾਢੀ ਦਾ ਟਾਈਮ ਆਗਾ, ਇੰਨੇ ਦਿਨ ਤਾਂ ਉਹਨਾਂ ਨੇ ਛੱਡੀ ਨਹੀਂ ਹੈਗੀ। ਉਹ ਕਹਿੰਦੇ ਫਿਰ ਵੀ ਸਾਡਾ ਵੀ ਕੰਮ ਦਾ ਔਖਾ, ਇਹਦੀ ਸੱਸ ਬਿਮਾਰ। ਮੈਨੂੰ ਤਾਂ ਗੱਲਾਂ ਸੁਣਾਉਂਦੇ ਆ। ਨਹੀਂ ਮੇਰਾ ਤਾਂ ਕਾਲਜਾ ਮੱਚ ਗਿਆ ਇਹਨੂੰ। ਨੀ ਕੁੜੇ ਵੀਰਪਾਲ, ਵੀਰਪਾਲ, ਪਤਾ ਨਹੀਂ ਕਿੱਧਰ ਮਰ ਗਈ।
ਹਾਂ ਭਾਬੀ।
ਨਾ ਮੇਰੀ ਗੱਲ ਸੁਣ।